ਕੋਈ ਸੋਸ਼ਲ ਮੀਡੀਆ ਤੇ ਪਤਾ ਨਹੀਂ ਉਹਨੂੰ ਭਾਬੀ ਕਹਿੰਦੇ ਕੀ ਕਹਿੰਦੇ, ਉਹਦੇ ਕਤਲ ਤੋਂ ਬਾਅਦ ਖਾਸਾ ਮਾਮਲਾ ਭਖਿਆ ਤੇ ਹੁਣ ਮਹਿਰੂ ਹੋਰਾਂ ਨੇ ਕਹਿੰਦੇ ਵਕੀਲ ਘੁੰਮਣ ਹੋਰੀ ਵਕੀਲ ਹੋਰੀ ਮੰਨ ਗਏ ਨੇ ਉਹਨਾਂ ਲਈ ਕੇਸ ਲੜਨ ਲਈ ਤੇ ਉਹ ਆਤਮ ਸਮਰਪਣ ਨੂੰ ਤਿਆਰ ਨੇ।
ਜੀ ਜੀ
ਅਸੀਂ ਸਿਰਫ ਪੈਸੇ ਨੂੰ ਹੀ ਜ਼ਿੰਦਗੀ ਸਮਝਦੇ ਹਾਂ, ਨੋਟ ਕਮਾਉਣ ਨੂੰ ਹੀ ਜ਼ਿੰਦਗੀ ਸਮਝਦੇ ਹਾਂ, ਮਸ਼ਹੂਰੀ ਨੂੰ ਹੀ ਜ਼ਿੰਦਗੀ ਸਮਝਦੇ ਹਾਂ।
ਬਿਲਕੁਲ
ਕੀ ਉਹਨਾਂ ਦਾ ਕੋਈ ਸਾਕ ਸੰਬੰਧੀ, ਕੋਈ ਰਿਸ਼ਤੇਦਾਰ, ਕੋਈ ਪਰਿਵਾਰਕ, ਕੋਈ ਨੇੜੇ ਦੂਰ ਦਾ ਮਿੱਤਰ ਸੱਜਣ, ਕੋਈ ਪਿੰਡ ਵਾਲਾ ਵਾਸੀ, ਕੋਈ ਟੋਕਣ ਸੋਕਣ ਰੋਕਣ ਵਾਲਾ ਕੋਈ ਵੀ ਨਹੀਂ ਹੁੰਦਾ, ਕੋਈ ਸਮਝਾਉਣ ਬੁਝਾਉਣ ਵਾਲਾ ਨਹੀਂ ਹੁੰਦਾ।
ਜੀ
ਤੇ ਜੇ ਇੰਜ ਸਜ਼ਾ ਦੇਣ ਤੇ ਆਉਣਾ ਇਹੀ ਤਰੀਕਾ ਸਜ਼ਾ ਦਾ, ਫਿਰ ਤਾਂ ਬਈ ਦੁਨੀਆ 'ਚ ਪਤਾ ਨਹੀਂ ਕਿੰਨੇ ਕੁ ਮਾਰਨੇ ਪੈਣਗੇ। ਫਿਰ ਇਹ ਤਰੀਕਾ ਕਰਕੇ ਫਿਰ ਆਪਾਂ ਨੂੰ ਅਦਾਲਤਾਂ ਦੀ, ਤੰਤਰ ਦੀ, ਸਰਕਾਰਾਂ ਦੀ, ਪੁਲਿਸ ਦੀ ਕੀ ਲੋੜ ਰਹੇਗੀ? Ludhiana ਜ਼ਿਮਨੀ ਚੋਣ ਇੱਕੋ ਚੋਣ ਹੈ ਜਿਹੜੀ ਸ਼ਹਿਰੀ ਚੋਣ ਹੈ, ਵਪਾਰੀ ਚੋਣ ਹੈ, ਉਦਯੋਗਿਕ ਚੋਣ ਹੈ, ਔਰ ਇਸ ਚੋਣ ਦੇ ਵਿੱਚੋਂ ਜਿੱਤ ਹਾਰ ਦੇ ਨਾਲ ਸਰਕਾਰ ਦੇ ਸਿਸਟਮ ਤੇ ਕੋਈ ਫਰਕ ਨਹੀਂ ਪੈਣਾ, ਸਰਕਾਰ ਦੇ ਜੋੜ ਤੋੜ ਤੇ ਗਿਣਤੀ ਤੇ ਕੋਈ ਅਸਰ ਨਹੀਂ ਪੈਣਾ।
ਜੀ ਜੀ
ਉਹਨਾਂ ਦਾ ਮਕਸਦ ਤਾਂ ਕੇਜਰੀਵਾਲ ਨੂੰ ਜਾਂ ਮਨੀਸ਼ ਸਿਸੋਦੀਆ ਨੂੰ ਜਾਂ ਕਿਸੇ ਹੋਰ ਨੂੰ, ਜਿਹਨੂੰ ਕੇਜਰੀਵਾਲ ਜੀ ਚਾਹਣਗੇ, ਉਹਨੂੰ ਰਾਜ ਸਭਾ ਭੇਜਣਾ।
ਹੂੰ ਜੀ।
ਇਹ ਚੋਣ ਉਹ ਐਮਐਲਏ ਦੀ ਚੋਣ ਲਈ ਨਹੀਂ, ਇਹ ਚੋਣ ਉਹ ਰਾਜ ਸਭਾ ਦੀ ਸੀਟ ਲਈ ਲੜ ਰਹੇ ਨੇ। ਹੁਣ ਸਾਨੂੰ ਨਹੀਂ ਪਤਾ ਕਿ ਇਹ ਬੁਖਾਰ ਕਿਸ ਕਦਰ ਹੈ, ਕੀ ਗਰਮੀ ਲੱਗ ਗਈ, ਕੀ ਕੋਈ ਹੋਰ ਮਸਲਾ, ਪੁਰਾਣਾ ਕੋਈ ਰੋਗ ਜਾਗ ਗਿਆ ਹੈ, ਪਹਿਲਾਂ ਵੀ ਹਸਪਤਾਲ 'ਚ ਦਾਖਲ ਰਹੇ ਨੇ ਉਹ, ਹੈ ਨਾ, ਉਹ ਕੋਈ ਮਸਲਾ ਆ ਗਿਆ ਦੁਬਾਰਾ, ਹੈ ਨਾ, ਜਾਂ ਮਤਲਬ ਕਿ ਰਾਜਨੀਤਿਕ ਬੁਖਾਰ ਹੈ, ਇਹਦੇ ਕੁਝ ਹੋਰ ਮਾਇਨੇ ਨੇ, ਅੰਦਰ ਕੁਝ ਟੁੱਟ ਭੱਜ ਚੱਲ ਰਹੀ ਹੈ ਪਾਰਟੀ 'ਚ।
ਜੀ। ਜੀ
ਪਰ ਐਡਾ ਬੜਾ ਰਿਸਕ ਮੁੱਖ ਮੰਤਰੀ ਨਹੀਂ ਲੈ ਸਕਦੇ।
ਬਿਲ
ਉਹਨਾਂ ਨੂੰ ਪਤਾ ਕਿ ਜੇ ਫੈਸਲਾ ਉੱਪਰ ਹੁੰਦਾ ਤਾਂ ਫਿਰ ਕੱਲ੍ਹ ਨੂੰ ਪਤਾ ਨਹੀਂ ਉਹ ਸੰਜੀਵ ਅਰੋੜੇ ਦੀ ਕੁਰਸੀ ਪਿੱਛੇ ਆਪਣੀ ਕੁਰਸੀ ਥੋੜ੍ਹਾ ਖਤਰੇ 'ਚ ਪਾਉਣਗੇ।
ਬਿਲਕੁਲ।
ਜਿਹੜੀ ਵੀ ਸਰਕਾਰ ਦੇ ਸਮੇਂ ਜਿਮਨੀ ਚੋਣ ਹੋਈ ਹੈ, ਉਹ ਸਰਕਾਰ ਨੇ ਆਪਣੀਆਂ ਸਾਰੀਆਂ ਸ਼ਕਤੀਆਂ, ਸਾਰੇ ਬ੍ਰਹਮ ਅਸਤਰ ਝੋਕ ਦਿੱਤੇ ਹੁੰਦੇ ਨੇ। ਹੁਣ ਜਦੋਂ ਹੈ ਹੀ ਜਿਮਨੀ ਚੋਣ, ਅਗਲਾ ਕਹਿੰਦਾ ਚੱਲ ਦੋ ਦਿਨ ਲਾਇਆ ਉਹ ਮੇਲਾ ਹੀ ਸਹੀ, ਹੈ ਨਾ।
ਬਿਲਕੁਲ
ਸੋ ਇਸ ਤਰ੍ਹਾਂ ਫਿਰ ਸਾਰੇ ਤੁਰੇ ਫਿਰਦੇ ਨੇ। ਇਸ ਲਈ ਆਮ ਆਦਮੀ ਪਾਰਟੀ ਲਈ ਇਹ ਬੜੀ ਨੱਕ ਦਾ ਸਵਾਲ ਬਣੀ ਹੈ।
ਜੀ
ਅਚਾਨਕ ਸੁਖਬੀਰ ਬਾਦਲ ਪਿਛਲੇ ਤਿੰਨ ਚਾਰ ਦਿਨਾਂ ਦੇ ਖਾਸੇ ਸਰਗਰਮ ਹੋਏ ਨੇ। ਨੁੱਕੜ ਬੈਠਕਾਂ ਵੀ ਕਰ, ਘਰੋਂ ਘਰੀ ਵੀ ਕਰ, ਮਿਲ ਵਰਤਣ ਵੀ ਕਰ, ਦੁਕਾਨ ਤੇ ਵੀ ਜਾ, ਕਿਤੇ ਕਿਸੇ ਨੂੰ ਮਿਲ ਵੀ, ਹੈ ਨਾ, ਅੱਜ ਰੋਡ ਸ਼ੋਅ ਵੀ ਕਰਤਾ ਵੱਡਾ।
ਬਿਲਕੁਲ ਜੀ।
ਕਾਂਗਰਸ ਨੂੰ ਵੀ ਕਦੇ ਦਿਖਾਉਣਾ ਚਾਹੁੰਦੀ ਹੈ ਕਿ ਵੀ ਅਸੀਂ ਨਹੀਂ ਚਾਹੁੰਦੇ ਕੇਜਰੀਵਾਲ ਰਾਜ ਸਭਾ ਜਾਵੇ, ਇਸ ਲਈ ਉਹਦਾ ਰਾਹ ਰੋਕ ਸਕਦੇ ਹਾਂ, ਫਿਰ ਉਹਨੂੰ ਕਾਂਗਰਸ ਨੂੰ ਜਿਤਾਉਣਾ। ਦੂਸਰੇ ਪਾਸੇ ਬੀਜੇਪੀ ਨੂੰ ਇਹ ਵੀ ਡਰ ਲੱਗਦਾ ਕਿ ਜੇ ਕਾਂਗਰਸ ਜਿੱਤ ਗਈ ਕਿਤੇ ਵੀਹ ਸੌ ਸਤਾਈ ਦੇ ਲਈ ਗਰੰਟਡ ਨਾ ਹੋ ਜਾਵੇ, ਫਿਰ ਇਸ ਲਈ ਕੀ ਆਮ ਆਦਮੀ ਪਾਰਟੀ ਨੂੰ ਜਿਤਾ ਲਈਏ। ਇਸ ਲਈ ਬੀਜੇਪੀ ਇਸ ਦੁਵਿਧਾ 'ਚ ਵੀ ਹੈ।
ਦੀਪਕ ਜੀ, ਇਸੇ ਦੇ ਨਾਲ ਉਨੱਤੀ ਜੂਨ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਹੁੰਦੀ ਹੈ। ਬਹੁਤ ਸਾਰੇ ਜੋ ਸ਼ਰਧਾਲੂ ਨੇ ਉਹ ਪਾਕਿਸਤਾਨ ਜਾਂਦੇ ਨੇ, ਪਰ ਇਸ ਵਾਰ sgpc ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਕਿ ਸ਼ਰਧਾਲੂ ਨਹੀਂ ਜਾ ਪਾਉਣਗੇ ਪਾਕਿਸਤਾਨ।
ਏਅਰ ਸਟ੍ਰਾਈਕ ਤੋਂ ਬਾਅਦ ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਸ ਨੇ ਦੋਵਾਂ ਪਾਸੇ ਜਿਹੜੇ ਜਿਹੜੇ ਇੱਧਰ ਉੱਧਰ ਦੇ ਆਏ ਹੋਏ ਸੀ ਉਹਨਾਂ ਨੂੰ ਵਾਪਸ ਭੇਜਿਆ ਗਿਆ, ਉਹ ਤਣਾਅ ਬਣਿਆ, ਜੰਗ ਵਾਲਾ ਮਾਹੌਲ ਬਣਿਆ, ਆਪਸ ਵਿੱਚ ਗੱਲਬਾਤ ਟੁੱਟ ਗਈ।
ਜੀ
ਚਲੋ ਆਖਰ ਗੋਲੀਬੰਦੀ ਹੋਈ, ਗੋਲੀਬੰਦੀ ਜਿਵੇਂ ਟਰੰਪ ਆਪਣਾ ਦਮ ਭਰਦਾ ਰਿਹਾ, ਪਰ ਉਹਦੇ ਨਾਲ ਇਹ ਸਾਰਾ ਕੁਝ ਅਜੇ ਤੱਕ ਕਰਤਾਰਪੁਰ ਸਾਹਿਬ ਦਾ ਲਾਂਘਾ ਨਹੀਂ ਖੁੱਲਿਆ।
ਜੀ
ਜਦੋਂ ਕਿ ਅਗਲੇ ਕਹਿੰਦੇ ਅਸੀਂ ਨਹੀਂ ਬੰਦ ਕੀਤਾ, ਪਰ ਇੱਧਰੋਂ ਕੋਈ ਹਾਮੀ ਨਹੀਂ, ਤੇ ਉਹਦੇ ਲਈ ਫਿਰ ਇਹ ਫਿਲਹਾਲ ਰੁਕੇ ਹੀ ਰਹਿਣਗੇ। ਤੇ ਇਸ ਲਈ ਜਦੋਂ ਤੱਕ ਕੇਂਦਰ ਵੱਲੋਂ ਹਾਮੀ ਨਹੀਂ ਆਉਂਦੀ ਤਦ ਤੱਕ ਅਪਲਾਈ ਕਰਨ ਦਾ ਕੋਈ ਫਾਇਦਾ ਨਹੀਂ, ਇਸ ਪ੍ਰਕਿਰਿਆ ਜਾਣ ਦਾ ਕੋਈ ਫਾਇਦਾ ਨਹੀਂ। ਇਸੇ ਲਈ ਫਿਰ sgpc ਨੇ ਇਸ ਨੂੰ ਕਿਹਾ ਜੀ ਕਿ ਅਜੇ ਜਥੇ ਨਹੀਂ ਜਾ ਸਕਦੇ, ਇਸ ਲਈ ਆਪਾਂ ਕਿਸੇ ਦੇ ਵੀਜ਼ੇ ਨਹੀਂ ਮੰਗਾਉਂਦੇ, ਨਾਮ ਨਹੀਂ ਮੰਗਦੇ, ਸੂਚੀ ਨਹੀਂ ਇਕੱਠੀ ਕਰਦੇ।
ਦੀਪਕ ਜੀ, ਇੱਕ ਵੱਡਾ ਮਸਲਾ ਕੋਲਕਾਤਾ ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਕੇਂਦਰੀ ਮੰਤਰੀ ਸੁਕਾਂਤਾ ਮਜਮੂਦਾਰ ਵੱਲੋਂ ਇੱਕ ਸਿੱਖ ਦੇ ਦਸਤਾਰ ਦੇ ਉੱਪਰ ਚੱਪਲ ਸੁੱਟੀ ਗਈ। ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ sgpc ਪ੍ਰਧਾਨ।
ਉਹ ਤਾਂ ਗੱਤੇ ਦਾ ਬਣਾਇਆ, ਉਹ ਜੁੱਤੀ ਦਾ ਇੱਕ ਟੁਕੜਾ ਸੀਗਾ ਜੀ, ਹਨਾ, ਉਹ ਤਾਂ ਜੁੱਤੀ ਉਹਦੇ ਪਰ ਬਣਾਈ ਹੋਈ ਸੀ ਗੱਤੇ ਤੇ, ਉਹ ਜੁੱਤੀ ਥੋੜਾ ਮਾਰੀ ਹੈ ਜੀ, ਉਹ ਗੱਤੇ ਦਾ ਟੁਕੜਾ ਵੱਜਿਆ ਜਾਂ ਇਹ ਹੋਇਆ। ਉਹਨਾਂ ਨੇ ਆਪਣੇ ਵੱਲੋਂ ਸਫਾਈ ਦਿੱਤੀ। ਤੁਹਾਨੂੰ ਇੰਨੀ ਕੁ ਤਾਂ ਲਿਆਕਤ ਸਮਝ ਹੋਣੀ ਚਾਹੀਦੀ ਹੈ, ਪੱਛਮੀ ਬੰਗਾਲ ਦੇ ਵਿੱਚ ਸਰਕਾਰਾਂ ਬਣਾਉਣ 'ਚ, ਸਰਕਾਰਾਂ ਡੇਗਣ 'ਚ, ਸਰਕਾਰਾਂ ਚਲਾਉਣ 'ਚ, ਸਰਕਾਰਾਂ ਰੋਕਣ 'ਚ ਵੱਡੀ ਭੂਮਿਕਾ ਪੰਜਾਬੀ ਭਾਈਚਾਰੇ ਦੀ ਉੱਥੇ।
ਜੀ
ਸੋ ਮੈਂ ਕਹਿਣਾ ਜੇ ਗਲਤੀ ਨਾਲ ਵੀ ਹੋ ਗਿਆ, ਆਪਾਂ ਨਹੀਂ ਕਹਿੰਦੇ ਕਿ ਤੁਸੀਂ ਕਿਸੇ ਸੋਚ ਨਾਲ ਮਾਰੀ ਹੋਵੇ, ਜੇ ਗਲਤੀ ਨਾਲ ਵੀ ਹੋ ਗਿਆ ਤਾਂ ਤੁਰੰਤ ਸਾਹਮਣੇ ਆ ਕੇ ਮਾਫੀ ਮੰਗਣ 'ਚ ਕੀ ਹਰਜ ਹੈ। ਸੋ ਮੈਂ ਕਹਿਣਾ ਜੇ ਗਲਤੀ ਨਾਲ ਵੀ ਹੋ ਗਿਆ, ਆਪਾਂ ਨਹੀਂ ਕਹਿੰਦੇ ਕਿ ਤੁਸੀਂ ਕਿਸੇ ਸੋਚ ਨਾਲ ਮਾਰੀ ਹੋਵੇ, ਜੇ ਗਲਤੀ ਨਾਲ ਵੀ ਹੋ ਗਿਆ ਤਾਂ ਤੁਰੰਤ ਸਾਹਮਣੇ ਆ ਕੇ ਮਾਫੀ ਮੰਗਣ 'ਚ ਕੀ ਹਰਜ ਹੈ। ਇੱਧਰ ਬੀਜੇਪੀ ਨਾਲ ਟਸਲ ਅਗਲੀ ਦੀ ਹੈਗੀ ਹੈ, ਮੈਂ ਪੱਛਮੀ ਬੰਗਾਲ ਦੀ ਮੰਤਰੀ ਮਮਤਾ ਬੈਨਰਜੀ, ਉਹ ਕਹਿੰਦੀ ਚੱਕੋ ਫਿਰ ਕਰੋ ਐਫ ਆਈ ਆਰ, ਉਧਰ ਐਫ ਆਈ ਆਰ ਹੋ ਗਈ ਹੈ ਮੰਤਰੀ ਤੇ, ਬੇਸ਼ੱਕ ਹੋਵੇ ਆਵੇ ਕੁਛ ਨਾ, ਪਰ ਇੱਕ ਵਾਰ ਮਤਲਬ ਖਬਰ ਜ਼ਰੂਰ ਬਣ ਗਈ। ਤੇ ਇਹ ਸੂਚਨਾ ਜਦੋਂ ਪੰਜਾਬ ਪਹੁੰਚੀ ਤਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਖੁਦ ਨੋਟਿਸ ਲਿਆ, ਖੁਦ ਨੋਟਿਸ ਲੈ ਕੇ ਇਸ ਦਾ ਬਕਾਇਦਾ ਤੌਰ ਤੇ ਪ੍ਰੈਸ ਨੋਟ ਜਾਰੀ ਕੀਤਾ ਕਿ ਅਮਰਿੰਦਰ ਦਾ ਫਾਰਮ ਹਾਊਸ ਤਾਂ ਚਾਰ ਏਕੜ 'ਚ ਬਣਿਆ ਸੀ, ਇਹਨਾਂ ਦੇ ਦਸ ਦਸ ਏਕੜ 'ਚ ਬਣ ਰਹੇ ਨੇ, ਸੈਂਟਰਲ ਜੇਲ੍ਹ ਜਿੱਡੀ ਜਿਹੜੀਆਂ ਕੰਧਾਂ ਬਣ ਰਹੀਆਂ ਨੇ, ਉਹ ਕਹਿੰਦੇ ਵੀ ਗੋਆ 'ਚ ਇਹਨਾਂ ਦੀ ਇਨਵੈਸਟਮੈਂਟ ਹੋ ਰਹੀ ਹੈ ਘਰ ਵਾਲੀ ਦੇ ਨਾਂ ਤੇ, ਜਵਾਕਾਂ ਦੇ ਨਾਂ ਤੇ, ਤੇ ਪੰਜਾਬ ਤਾਂ ਆਸਟ੍ਰੇਲੀਆ ਤੱਕ ਦੀ ਗੱਲਾਂ ਕਰੀ ਜਾਂਦਾ।
ਜੀ ਜੀ
ਚਲੋ ਉਹ ਤਾਂ ਜਾਖੜ ਤਾਂ ਫਿਰ ਗੋਆ ਤੱਕ ਗਏ ਨੇ, ਪੰਜਾਬ 'ਚ ਚਰਚਾਵਾਂ ਤਾਂ ਆਸਟ੍ਰੇਲੀਆ ਤੱਕ ਦੀਆਂ ਨੇ ਕਿ ਇਹਨਾਂ ਦੀ ਜਾਇਦਾਦ ਤਾਂ ਉੱਥੇ ਵੀ ਬਣ ਗਈਆਂ। ਸਾਰਿਆਂ ਦੀ ਉਹ ਕਰਾ ਲਓ, ਪਿਛਲੇ ਦਸ ਪੰਦਰਾਂ ਸਾਲ ਵਾਲਿਆਂ ਦੀ ਵੀ ਕਰਾ ਲਓ ਕਿ ਜਦੋਂ ਸੱਤਾ 'ਚ ਆਏ ਸੀ ਤਦ ਕਿੰਨੀ ਸੀ, ਜਦੋਂ ਹਾਰੇ ਜਾਂ ਜਿੱਤੇ ਦੁਬਾਰਾ ਫਿਰ ਕਿੰਨੀ ਹੋ ਗਈ, ਹੁਣ ਵਾਲਿਆਂ ਦੀ ਪਹਿਲਾਂ ਜਦੋਂ ਆਏ ਸੀ ਉਦੋਂ ਕਿੰਨੀ ਸੀ, ਹੁਣ ਕਿੰਨੀ ਆ ਉਹਨਾਂ ਦੇ। ਅੱਛਾ, ਕੱਲੀ ਜਾਂਚ ਘਰਦਿਆਂ ਦੀ, ਪਰਿਵਾਰਕ ਜੀਆਂ ਦੀ ਨਹੀਂ, ਨੇੜਲਿਆਂ ਦੀ ਵੀ ਕਰਨੀ ਪੈਂਦੀ। ਕਈ ਵਾਰ ਇੱਥੇ ਰਸੋਈਆਂ ਦੇ ਨਾਂ ਤੇ ਵੀ ਖੱਡਾ ਲੈਂਦੇ ਰਹੇ ਨੇ ਸਾਡੇ ਕਿ ਜਿਹੜੀ ਤਨਖਾਹ ਭੱਤਿਆਂ ਨਾਲ ਪਿੰਡ ਘਰ ਨਾ ਪੂਰਾ ਚੱਲੇ ਤੇ ਤੁਸੀਂ ਉਹਨਾਂ ਨਾਲ ਕਹਿੰਦੇ ਹੋ ਕਿ ਲਓ ਜੀ ਅਸੀਂ ਇੰਨੀ ਜਾਇਦਾਦ ਬਣਾ ਲਈ। ਹਰ ਵਾਰ ਕਾਗਜ਼ ਭਰਨ ਲੱਗੇ ਵੱਧ ਜਾਂਦੀ ਹੈ ਕਾਗਜ਼ੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ ਟੀਵੀ ਐਨਆਰਆਈ, ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਜਾਣੋ ਅਸਲ ਸੱਚ ਦੇ ਵਿੱਚ। ਅੱਜ ਵੀ ਬਹੁਤ ਸਾਰੇ ਸਵਾਲ ਨੇ, ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਉੱਪਰ ਗੱਲ ਕਰਨੀ ਜ਼ਰੂਰੀ ਬਣਦੀ ਹੈ। ਚਰਚਾ ਦੇ ਨਾਲ ਜ਼ਰੂਰੀ ਗੱਲਾਂ ਕਰਾਂਗੇ ਔਰ ਇਸੇ ਦੇ ਨਾਲ ਉਹਨਾਂ ਅਣਛੂਹੇ ਪਹਿਲੂਆਂ ਤੇ ਵੀ ਗੱਲਬਾਤ ਹੋਵੇਗੀ ਜੋ ਸਾਰਾ ਦਿਨ ਦੇ ਵਿੱਚ ਅਸੀਂ ਨਜ਼ਰਅੰਦਾਜ਼ ਕਰ ਜਾਂਦੇ ਹਾਂ। ਤਾਂ ਇਹਨਾਂ ਤਮਾਮ ਮੁੱਦਿਆਂ ਉੱਪਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜ ਗਏ ਨੇ ਸੀਨੀਅਰ ਪੱਤਰਕਾਰ ਦੀਪਕ ਚਨਾਰਥਲ ਜੀ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਦੀਪਕ ਸਰ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਧੀਮਾਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਿਲਕੁਲ ਜੀ। ਦੀਪਕ ਜੀ, ਲੁਧਿਆਣਾ ਦੇ ਵਿੱਚ ਇਸ ਵੇਲੇ ਮਾਹੌਲ ਪੂਰਾ ਭਖਿਆ ਹੋਇਆ ਹੈ। ਲੁਧਿਆਣਾ ਪੱਛਮੀ ਇਲੈਕਸ਼ਨ ਨੂੰ ਲੈ ਕੇ ਇੱਕ ਪਾਸੇ ਸੰਜੀਵ ਅਰੋੜਾ ਜੋ ਨੇ ਉਹ ਹੁਣ ਘਰ ਘਰ ਵੀ ਪਹੁੰਚ ਰਹੇ ਨੇ, ਗੱਲਬਾਤ ਕਰ ਰਹੇ ਨੇ, ਆਮ ਲੋਕਾਂ ਦੇ ਮੁੱਦਿਆਂ ਨੂੰ ਸੁਣ ਰਹੇ ਨੇ। ਦੂਜੇ ਪਾਸੇ ਅਨੁਰਾਗ ਠਾਕੁਰ ਦੇ ਵੀ ਲੁਧਿਆਣਾ ਆਉਣ ਦੀ ਖਬਰ ਹੈ ਤੇ ਸੁਖਬੀਰ ਬਾਦਲ ਵੱਲੋਂ ਅੱਜ ਰੈਲੀ ਕੀਤੀ ਗਈ ਹੈ ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਅਕਾਲੀ ਸ਼ਾਮਿਲ ਹੋਏ।
ਦੇਖੋ, ਲੁਧਿਆਣਾ ਜ਼ਿਮਨੀ ਚੋਣ ਇੱਕ ਉਹ ਚੋਣ ਹੈ ਜਿਹੜੀ ਸ਼ਹਿਰੀ ਚੋਣ ਹੈ, ਵਪਾਰੀ ਚੋਣ ਹੈ, ਉਦਯੋਗਿਕ ਚੋਣ ਹੈ, ਔਰ ਇਸ ਚੋਣ ਦੇ ਵਿੱਚੋਂ ਜਿੱਤ ਹਾਰ ਦੇ ਨਾਲ ਸਰਕਾਰ ਦੇ ਸਿਸਟਮ ਤੇ ਕੋਈ ਫਰਕ ਨਹੀਂ ਪੈਣਾ, ਸਰਕਾਰ ਦੇ ਜੋੜ ਤੋੜ ਤੇ ਗਿਣਤੀ ਤੇ ਕੋਈ ਅਸਰ ਨਹੀਂ ਪੈਣਾ।
ਜੀ। ਜੀ।
ਪਰ ਉਹਦੇ ਬਾਵਜੂਦ ਵੀ ਇਹ ਚੋਣ ਆਮ ਆਦਮੀ ਪਾਰਟੀ ਲਈ ਸਭ ਤੋਂ ਔਖੀ ਚੋਣ ਹੈ,
ਹੂੰ ਜੀ।
ਕਿਉਂਕਿ ਉਹਨਾਂ ਦਾ ਮਕਸਦ ਸੰਜੀਵ ਅਰੋੜਾ ਨੂੰ ਜਿਤਾਉਣਾ ਨਹੀਂ ਹੈ। ਉਹਨਾਂ ਦਾ ਮਕਸਦ ਤਾਂ ਕੇਜਰੀਵਾਲ ਨੂੰ ਜਾਂ ਮਨੀਸ਼ ਸਿਸੋਦੀਆ ਨੂੰ ਜਾਂ ਕਿਸੇ ਹੋਰ ਨੂੰ, ਜਿਹਨੂੰ ਕੇਜਰੀਵਾਲ ਜੀ ਚਾਹਣਗੇ, ਉਹਨੂੰ ਰਾਜ ਸਭਾ ਭੇਜਣਾ।
ਹੂੰ ਜੀ।
ਇਹ ਚੋਣ ਉਹ ਐਮਐਲਏ ਦੀ ਚੋਣ ਲਈ ਨਹੀਂ, ਇਹ ਚੋਣ ਉਹ ਰਾਜ ਸਭਾ ਦੀ ਸੀਟ ਲਈ ਲੜ ਰਹੇ ਨੇ।
ਬਿਲਕੁਲ।
ਇਸ ਲਈ ਤਾਪ ਵੀ ਚੜ੍ਹ ਗਿਆ। ਚੋਣ ਪ੍ਰਚਾਰ ਦੇ ਚੱਕਰ 'ਚ ਖਬਰਾਂ ਆ ਰਹੀਆਂ ਨੇ ਕਿ ਮੁੱਖ ਮੰਤਰੀ ਸਾਹਿਬ ਜੇਰੇ ਇਲਾਜ ਨੇ ਘਰੇ, ਪੀਜੀਆਈ ਦੇ ਡਾਕਟਰ ਚੈੱਕ ਕਰਨ ਆ ਰਹੇ ਨੇ, ਤੇ ਇਸ ਲਈ ਬੁਖਾਰ ਵੀ ਚੜ੍ਹਨ ਲੱਗ ਗਿਆ।
ਹੂੰ
ਹੁਣ ਸਾਨੂੰ ਨਹੀਂ ਪਤਾ ਕਿ ਇਹ ਬੁਖਾਰ ਕਿਸ ਕਦਰ ਹੈ, ਕੀ ਗਰਮੀ ਲੱਗ ਗਈ, ਕੀ ਕੋਈ ਹੋਰ ਮਸਲਾ, ਪੁਰਾਣਾ ਕੋਈ ਰੋਗ ਜਾਗ ਗਿਆ ਹੈ, ਪਹਿਲਾਂ ਵੀ ਹਸਪਤਾਲ 'ਚ ਦਾਖਲ ਰਹੇ ਨੇ ਉਹ, ਹੈ ਨਾ, ਉਹ ਕੋਈ ਮਸਲਾ ਆ ਗਿਆ ਦੁਬਾਰਾ, ਹੈ ਨਾ, ਜਾਂ ਮਤਲਬ ਕਿ ਰਾਜਨੀਤਿਕ ਬੁਖਾਰ ਹੈ, ਇਹਦੇ ਕੁਝ ਹੋਰ ਮਾਇਨੇ ਨੇ, ਅੰਦਰ ਕੋਈ ਟੁੱਟ ਭੱਜ ਚੱਲ ਰਹੀ ਹੈ ਪਾਰਟੀ 'ਚ।
ਜੀ। ਜੀ।
ਪਰ ਐਡਾ ਬੜਾ ਰਿਸਕ ਮੁੱਖ ਮੰਤਰੀ ਨਹੀਂ ਲੈ ਸਕਦੇ।
ਬਿਲਕੁਲ।
ਉਹਨਾਂ ਨੂੰ ਪਤਾ ਕਿ ਜੇ ਫੈਸਲਾ ਉੱਪਰ ਹੁੰਦਾ ਤਾਂ ਤਾਂ ਫਿਰ ਕੱਲ੍ਹ ਨੂੰ ਪਤਾ ਨਹੀਂ ਉਹ ਸੰਜੀਵ ਅਰੋੜੇ ਦੀ ਕੁਰਸੀ ਪਿੱਛੇ ਆਪਣੀ ਕੁਰਸੀ ਥੋੜ੍ਹਾ ਖਤਰੇ 'ਚ ਪਾਉਣਗੇ। ਪਰ ਆਮ ਆਦਮੀ ਪਾਰਟੀ ਦੇ ਅੰਦਰ ਕੁਛ ਨਾ ਕੁਛ ਹੈ ਅਜਿਹਾ ਕਿ ਜਿਹੜਾ ਇਹ ਸਥਿਤੀ ਇੱਥੋਂ ਤੱਕ ਬਣੀ ਹੋਈ ਹੈ।
ਜੀ। ਹੂੰ
ਪਰ ਉਹਦੇ ਬਾਵਜੂਦ ਵੀ ਜਿਮਨੀ ਚੋਣ ਸੱਤਾ ਦੇ ਦਮ ਤੇ ਹੀ ਲੜੀ ਜਾਂਦੀ ਹੈ।
ਬਿਲਕੁਲ।
ਜਿਹੜੀ ਵੀ ਸਰਕਾਰ ਦੇ ਸਮੇਂ ਜਿਮਨੀ ਚੋਣ ਹੋਈ ਹੈ, ਉਹ ਸਰਕਾਰ ਨੇ ਆਪਣੀਆਂ ਸਾਰੀਆਂ ਸ਼ਕਤੀਆਂ, ਸਾਰੇ ਬ੍ਰਹਮ ਅਸਤਰ ਝੋਕ ਦਿੱਤੇ ਹੁੰਦੇ ਨੇ। ਹਾਂ, ਦੂਜੀਆਂ ਪਾਰਟੀਆਂ ਕੋਲ ਜੇ ਸਰਕਾਰੀ ਤੰਤਰ ਨਹੀਂ ਹੁੰਦਾ ਤਾਂ ਉਹਨਾਂ ਕੋਲ ਵਰਕਰ ਤੰਤਰ, ਲੀਡਰ ਤੰਤਰ, ਉਹ ਸਾਰਾ ਕੁਝ ਹੁੰਦਾ।
ਜੀ। ਬਿਲਕੁਲ।
ਕਿਉਂਕਿ ਜਿਮਨੀ ਚੋਣ ਦੇ ਮੌਕੇ ਤੁਸੀਂ ਅੱਡੋ ਅੱਡ ਹਲਕਿਆਂ 'ਚੋਂ ਬੰਦੇ ਬੁਲਾ ਸਕਦੇ ਹੋ। ਜਦੋਂ ਸਾਂਝੀ ਚੋਣ ਹੁੰਦੀ ਆ, ਮੰਨ ਲਓ ਲੋਕ ਸਭਾ ਚੋਣਾਂ ਨੇ, ਮੰਨ ਲਓ ਵਿਧਾਨ ਸਭਾ ਚੋਣਾਂ ਨੇ, ਫਿਰ ਤਾਂ ਹਰ ਹਲਕੇ 'ਚ ਚੋਣ ਹੋ ਰਹੀ ਹੈ।
ਜੀ।
ਫਿਰ ਲੀਡਰ ਨੂੰ ਵੱਧ ਫਿਕਰ, ਵਰਕਰ ਨੂੰ ਵੱਧ ਫਿਕਰ ਆਪਣੇ ਹਲਕੇ ਦਾ ਹੋਊਗਾ। ਹੁਣ ਜਦੋਂ ਹੈ ਹੀ ਜਿਮਨੀ ਚੋਣ, ਅਗਲਾ ਕਹਿੰਦਾ ਚੱਲ ਦੋ ਦਿਨ ਲਾਇਓ, ਮੇਲਾ ਹੀ ਸਹੀ, ਹੈ ਨਾ।
ਬਿਲਕੁਲ।
ਸੋ ਇਸ ਤਰ੍ਹਾਂ ਫਿਰ ਸਾਰੇ ਤੁਰੇ ਫਿਰਦੇ ਨੇ। ਇਸ ਲਈ ਆਮ ਆਦਮੀ ਪਾਰਟੀ ਲਈ ਇਹ ਬੜੀ ਨੱਕ ਦਾ ਸਵਾਲ ਬਣੀ ਹੈ।
ਜੀ।
ਪਰ ਜਿਨ੍ਹਾਂ ਨਾਲ ਮੁਕਾਬਲਾ, ਉਹਨਾਂ 'ਚ ਸਾਹਮਣੇ ਹੈਗੇ ਕਾਂਗਰਸੀ ਉਮੀਦਵਾਰ, ਉਹਨਾਂ 'ਚ ਸਾਹਮਣੇ ਹੈਗੇ ਬੀਜੇਪੀ ਦੇ ਉਮੀਦਵਾਰ, ਸਾਹਮਣੇ ਹੈਗੇ akali dal ਬਾਦਲ ਦੇ ਉਮੀਦਵਾਰ।
ਜੀ। ਜੀ। ਜੀ।
ਸੁਖਬੀਰ ਸਿੰਘ ਬਾਦਲ ਹੋਰਾਂ ਦੀ ਧਿਰ ਪਰਉਪਕਾਰ ਸਿੰਘ ਵਿਅਕਤੀ ਦੇ ਤੌਰ ਤੇ, ਸ਼ਖਸੀਅਤ ਦੇ ਤੌਰ ਤੇ, ਵਕੀਲ ਦੇ ਤੌਰ ਤੇ ਚੰਗਾ ਨਾਮਣਾ ਰੱਖਦੇ ਨੇ, ਪਰ ਵੋਟਾਂ ਦੇ ਤੌਰ ਤੇ ਬਹੁਤ ਔਖਾ ਹੈ।
ਜੀ।
ਰਾਜਨੀਤਿਕ ਤੌਰ ਤੇ ਵੋਟ ਹਾਸਲ ਕਰਨਾ ਬਹੁਤ ਔਖਾ ਹੈ। ਉਹਦੇ ਲਈ ਪਰਉਪਕਾਰ ਸਿੰਘ ਨਾਲੋਂ ਮਸਲਾ ਜ਼ਿਆਦਾ akali dal ਬਾਦਲ ਦਾ।
ਹੂੰ ਜੀ।
ਪਰ ਬਾਦਲ ਅਚਾਨਕ, ਸੁਖਬੀਰ ਬਾਦਲ ਪਿਛਲੇ ਤਿੰਨ ਚਾਰ ਦਿਨਾਂ ਦੇ ਖਾਸੇ ਸਰਗਰਮ ਹੋਏ ਨੇ। ਨੁੱਕੜ ਬੈਠਕਾਂ ਵੀ ਕਰ, ਘਰੋਂ ਘਰੀ ਵੀ ਕਰ, ਮਿਲ ਵਰਤਣ ਵੀ ਕਰ, ਦੁਕਾਨ ਤੇ ਵੀ ਜਾ, ਕਿਤੇ ਕਿਸੇ ਨੂੰ ਮਿਲ ਵੀ, ਹੈ ਨਾ, ਅੱਜ ਰੋਡ ਸ਼ੋਅ ਵੀ ਕਰਤਾ ਵੱਡਾ ਹੈ, ਕੱਲ ਬਿਕਰਮ ਮਜੀਠੀਆ ਵੀ ਮਘਾ ਕੇ।
ਬਿਲਕੁਲ ਜੀ ਬਿਲਕੁਲ।
ਸੋ ਇੱਕ ਵਾਰ ਤੁਸੀਂ ਕਹਿ ਸਕਦੇ ਹੋ ਕਿ ਚੋਣ ਮੁਹਿੰਮ ਨੂੰ ਭਖਾਇਆ ਸੁਖਬੀਰ ਬਾਦਲ ਨੇ।
ਜੀ।
ਹਾਂ, ਪਰ ਇਸ ਚੋਣ ਮੁਹਿੰਮ ਨੂੰ ਭਖਾਉਣ ਦੇ ਬਾਵਜੂਦ ਵੀ ਕੀ ਉਹ ਇਸ ਸਥਿਤੀ 'ਚ ਆਉਣਗੇ ਕਿ ਉਹ ਜਿੱਤ ਹਾਰ ਦੇ ਮੁਕਾਬਲੇ 'ਚ ਆ ਜਾਣ? ਨਹੀਂ, ਬਹੁਤ ਮੁਸ਼ਕਲ ਹੈ।
ਜੀ। ਅੱਛਾ ਦੀਪਕ ਜੀ, ਕੀ ਲੱਗਦਾ ਹੈ ਜੀ?
ਜਿਹੜੀਆਂ ਧਿਰਾਂ
ਦੀਪਕ ਜੀ, ਕੀ ਲੱਗਦਾ ਹੈ ਕਿ
ਜਿਹੜੀਆਂ ਧਿਰਾਂ ਨਾ ਜਿੱਤ ਹਾਰ ਲਈ ਲੜਦੀਆਂ ਹੁੰਦੀਆਂ, ਧੀਮਾਨ ਜੀ, ਜਿਹੜੀਆਂ ਧਿਰਾਂ ਜਿੱਤ ਹਾਰ ਲਈ ਲੜਦੀਆਂ ਹੁੰਦੀਆਂ, ਉਹਨਾਂ 'ਚ ਹੁੰਦਾ ਨਤੀਜੇ ਆਉਣ ਤੋਂ ਬਾਅਦ ਕਿ ਕਿਹਦੀ ਘਟੀ, ਕਿਹਦੀ ਵਧੀ, ਕਿੰਨੀ ਵੋਟ ਉਹਨੂੰ ਪੈ ਗਈ, ਕਿੰਨੀ ਮੈਨੂੰ ਪੈ ਗਈ।
ਜੀ
ਜਿਹੜੇ ਤੀਏ ਚੌਥੇ ਨੰਬਰ ਲਈ ਲੜਦੇ ਹੁੰਦੇ ਨੇ, ਉਹਨਾਂ ਦੀ ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਕਿ ਮੈਨੂੰ ਉਹਦੇ ਨਾਲੋਂ ਵੱਧ ਪੈ ਜਾਵੇ, ਜਾਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਸਾਡੀ ਪਿਛਲੀ ਵਾਰ ਨਾਲੋਂ ਵੱਧ ਜਾਵੇ।
ਜੀ ਹੂੰ
ਇਸੇ ਸਥਿਤੀ 'ਚ ਬੀਜੇਪੀ ਹੈ।
ਜੀ ਬਿਲਕੁਲ
ਬੀਜੇਪੀ ਨੂੰ ਪਤਾ ਹੈ ਕਿ ਅਸੀਂ ਜਿੱਤਣਾ ਤਾਂ ਨਹੀਂ ਹੈ, ਪਰ ਉਹ ਇਹ ਦਿਖਾਉਣਾ ਚਾਹੁੰਦੀ ਹੈ ਕਿ ਜਿਹੜਾ ਜਿੱਤੂਗਾ ਸਾਡੇ ਸਹਾਰੇ ਜਿੱਤੂਗਾ।
ਜੀ ਹੂੰ
ਉਹ ਕਾਂਗਰਸ ਨੂੰ ਵੀ ਕਦੇ ਦਿਖਾਉਣਾ ਚਾਹੁੰਦੀ ਹੈ ਕਿ ਵੀ ਅਸੀਂ ਨਹੀਂ ਚਾਹੁੰਦੇ ਕੇਜਰੀਵਾਲ ਰਾਜ ਸਭਾ ਜਾਵੇ, ਇਸ ਲਈ ਉਹਦਾ ਰਾਹ ਰੋਕ ਸਕਦੇ ਹਾਂ, ਫਿਰ ਉਹਨੂੰ ਕਾਂਗਰਸ ਨੂੰ ਜਿਤਾਉਣਾ। ਦੂਸਰੇ ਪਾਸੇ ਬੀਜੇਪੀ ਨੂੰ ਇਹ ਵੀ ਡਰ ਲੱਗਦਾ ਕਿ ਜੇ ਕਾਂਗਰਸ ਜਿੱਤ ਗਈ ਕਿਤੇ ਵੀਹ ਸੌ ਸਤਾਈ ਦੇ ਲਈ ਗਰੰਟਡ ਨਾ ਹੋ ਜਾਵੇ, ਫਿਰ ਇਸ ਲਈ ਕੀ ਆਮ ਆਦਮੀ ਪਾਰਟੀ ਨੂੰ ਜਿਤਾ ਲਈਏ।
ਹੂੰ
ਇਸ ਲਈ ਬੀਜੇਪੀ ਇਸ ਦੁਵਿਧਾ 'ਚ ਵੀ ਹੈ।
ਜੀ।
ਹਾਂ, ਮੁਕਾਬਲਾ ਸਿੱਧਾ ਇਸ ਸਮੇਂ ਕਾਂਗਰਸ ਨਾਲ ਹੈ, ਕੋਈ ਸ਼ੱਕ ਨਹੀਂ ਕਿ ਸਿੱਧਾ ਮੁਕਾਬਲਾ ਹੁਣ ਇਹ ਆਮ ਆਦਮੀ ਪਾਰਟੀ ਬਨਾਮ ਕਾਂਗਰਸ, ਸੰਜੀਵ ਅਰੋੜਾ ਬਨਾਮ ਭਾਰਤ ਭੂਸ਼ਣ ਆਸ਼ੂ ਹੈ।
ਬਿਲਕੁਲ
ਪਰ ਕਾਂਗਰਸ ਦੇ ਘਰੇ ਜਿਹੜਾ ਕਾਟੋ ਕਲੇਸ਼ ਹੈ ਉਹ ਸਭ ਤੋਂ ਲੁਕਿਆ ਨਹੀਂ ਹੈ ਕਿਸੇ ਤੋਂ ਵੀ, ਕਿ ਇੱਕ ਤੇ ਅੱਜ ਚੰਡੀਗੜ੍ਹ 'ਚ ਸ਼ਾਮਲ ਕਰੀ ਜਾਂਦੀ ਹੈ ਜੀ, ਅਸੀਂ ਐ ਸਭ ਹੀ ਸ਼ਾਮਲ ਕਰ ਲਿਆ, ਰਜਿੰਦਰ ਦੀਪਾ ਸ਼ਾਮਲ ਕਰ ਲਿਆ ਜੀ, ਆ ਲਓ ਜੀ ਰਾਜਾ ਵੜਿੰਗ ਜੀ ਵੀ ਨੇ, ਸੁਖਜਿੰਦਰ ਰੰਧਾਵਾ ਵੀ ਨੇ, ਆ ਜੀ ਪ੍ਰਤਾਪ ਬਾਜਵਾ ਵੀ ਨੇ, ਤੇ ਉੱਧਰ ਚੋਣ ਪ੍ਰਚਾਰ ਦੇ ਵਿੱਚ ਹੀ ਜਾਂਦੇ ਨਹੀਂ ਉੱਧਰ ਨੂੰ, ਲੁਧਿਆਣੇ ਦਾ ਰੁੱਖ ਨਹੀਂ ਕਰਦੇ।
ਜੀ। ਜੀ ਹੂੰ
ਲੁਧਿਆਣੇ ਮੁਹਿੰਮ ਸਾਂਭੀ ਹੋਈ ਰਾਣਾ ਗੁਰਜੀਤ ਨੇ, ਪ੍ਰਗਟ ਸਿੰਘ ਨੇ ਤੇ ਚਰਨਜੀਤ ਚੰਨੀ ਨੇ।
ਜੀ।
ਫੇਰ ਵੀ ਭਾਰਤ ਭੂਸ਼ਣ ਆਸ਼ੂ ਉਸ ਹਲਕੇ ਤੋਂ ਵਾਕਫ ਨੇ, ਢੰਗ ਤਰੀਕੇ ਤੋਂ ਵਾਕਫ ਨੇ, ਪਹੁੰਚ ਅਪਰੋਚ ਤੋਂ ਵਾਕਫ ਨੇ, ਇਸ ਲਈ ਉਹ ਵੱਡੀ ਲੜਾਈ ਲੜ ਰਹੇ ਨੇ। ਉਹ ਇਸ ਨੂੰ ਵੀਹ ਸੌ ਸਤਾਈ ਦਾ ਪਲੇਟਫਾਰਮ ਬਣਾ ਕੇ ਲੜ ਰਹੇ ਨੇ।
ਜੀ
ਉਹ ਦਿੱਲੀ ਬਨਾਮ ਪੰਜਾਬ ਲੜ ਰਹੇ ਨੇ, ਬਾਹਰੀ ਬਨਾਮ ਲੋਕਲ ਲੜ ਰਹੇ ਨੇ। ਸੋ ਪਰ ਫਿਰ ਵੀ ਜਿਮਨੀ ਚੋਣ 'ਚ ਸਰਕਾਰ ਆਪਣੀਆਂ ਸ਼ਕਤੀਆਂ ਵਰਤ ਰਹੀ ਹੈ।
ਜੀ
ਮੈਨੂੰ ਪਤਾ ਲੱਗਿਆ ਕਿ ਵੱਡੇ ਉਦਯੋਗਿਕ ਘਰਾਣੇ ਨੇ ਜਿਹੜੇ ਵੀਹ ਪੱਚੀ ਲੁਧਿਆਣੇ ਇਸ ਜਲੰਧਰ ਪੱਛਮੀ ਖੇਤਰ 'ਚ, ਉਹਨਾਂ ਨੂੰ ਘਰੇ ਬੈਠ ਕੇ ਕੋਈ ਸਰਟੀਫਿਕੇਟ ਵੰਡੇ ਨੇ ਸਰਕਾਰ ਨੇ, ਕਿਹਾ ਚੱਕੋ ਜੀ ਤੁਹਾਡਾ ਮਸਲਾ ਹੱਲ, ਤੁਹਾਡਾ ਮਸਲਾ ਹੱਲ, ਤੁਸੀਂ ਆਪਣੇ ਫੈਕਟਰੀਆਂ ਵਾਲਿਆਂ ਦੇ ਵਰਕਰਾਂ ਦੇ ਲੀਡ ਆਪਣੇ ਮੁਲਾਜ਼ਮਾਂ ਦੀਆਂ ਦੇ ਦਿਓ ਜੀ ਸੂਚੀਆਂ, ਕਰੋ ਜੀ ਫੋਨ।
ਜੀ
ਆਹ ਕੁਛ ਘਰਾਂ 'ਚ ਬੈਠ ਕੇ ਹੋਇਆ। ਕਹਿੰਦੇ ਕਹਾਉਂਦੇ ਵੱਡੇ ਲੀਡਰਾਂ ਨੇ, ਸਰਕਾਰ ਦੇ ਵੱਡੇ ਅਹੁਦਿਆਂ ਤੇ ਬੈਠੇ ਬੰਦਿਆਂ ਨੇ ਉਹਨਾਂ ਦੇ ਘਰੇ ਸੌਦੇ ਕੀਤੇ ਨੇ ਜਾ ਕੇ। ਸੋ ਇਹ ਚਰਚਾਵਾਂ ਬਾਹਰ ਆ ਰਹੀਆਂ ਨੇ। ਸੋ ਇਹਦਾ ਮਤਲਬ ਸਰਕਾਰ ਆਪਣੇ ਢੰਗ ਤਰੀਕੇ ਸਾਰੇ ਵਰਤ ਰਹੀ ਹੈ। ਸੋ ਇਸ ਲਈ ਅੱਜ ਦਾ ਦਿਨ ਤਾਂ ਬੀਤ ਗਿਆ, ਹੁਣ ਦਿਨ ਕੱਲ੍ਹ ਦਾ ਸਤਾਰਾਂ ਤਰੀਕ ਸ਼ਾਮ ਨੂੰ ਪੰਜ ਵਜੇ ਚੋਣ ਪ੍ਰਚਾਰ ਬੰਦ ਹੋ ਜਾਣਾ ਤੇ ਬੀਜੇਪੀ ਆਪਣੇ ਢੰਗ ਨਾਲ ਤੇ akali dal ਆਪਣੇ ਢੰਗ ਨਾਲ, ਪਰ ਮੁਕਾਬਲੇ ਵਾਲੀਆਂ ਧਿਰਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਆਪਣੇ ਢੰਗ ਨਾਲ ਜੁਟੀ ਹੋਈ ਹੈ ਜੀ।
ਜੀ ਜੀ। ਜੀ
ਉੱਨੀ ਨੂੰ ਵੋਟਾਂ, ਤੀਹ ਨੂੰ ਨਤੀਜੇ ਲੱਗ ਜੂ ਪਤਾ।
ਜੀ ਬਿਲਕੁਲ। ਦੀਪਕ ਜੀ, ਇਸੇ ਦੇ ਨਾਲ ਉਨੱਤੀ ਜੂਨ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਹੁੰਦੀ ਹੈ। ਬਹੁਤ ਸਾਰੇ ਜੋ ਸ਼ਰਧਾਲੂ ਨੇ ਉਹ ਪਾਕਿਸਤਾਨ ਜਾਂਦੇ ਨੇ, ਪਰ ਇਸ ਵਾਰ sgpc ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਕਿ ਸ਼ਰਧਾਲੂ ਨਹੀਂ ਜਾ ਪਾਉਣਗੇ ਪਾਕਿਸਤਾਨ।
ਦੇਖੋ, ਕੇਂਦਰ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਕੇਂਦਰ 'ਚ ਹੈਗੀ ਹੈ, ਉਸ ਹਵਾਲੇ ਨਾਲ ਜਿਹੜੀਆਂ ਪਾਕਿਸਤਾਨ ਨੂੰ ਲੈ ਕੇ ਰੋਕਾਂ ਲੱਗੀਆਂ ਨੇ ਉਹ ਬਰਕਰਾਰ ਨੇ ਅਜੇ।
ਜੀ ਜੀ।
ਸੋ ਇਸ ਲਈ ਉਹ ਜਿਹੜਾ ਚਾਰ ਦਿਨ ਦੀ ਜੰਗ ਸੀ, ਏਅਰ ਸਟ੍ਰਾਈਕ ਤੋਂ ਬਾਅਦ ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਉਸ ਨੇ ਦੋਵਾਂ ਪਾਸੇ ਜਿਹੜੇ ਜਿਹੜੇ ਇੱਧਰ ਉੱਧਰ ਦੇ ਆਏ ਹੋਏ ਸੀ ਉਹਨਾਂ ਨੂੰ ਵਾਪਸ ਭੇਜਿਆ ਗਿਆ, ਉਹ ਤਣਾਅ ਬਣਿਆ, ਜੰਗ ਵਾਲਾ ਮਾਹੌਲ ਬਣਿਆ, ਆਪਸ ਵਿੱਚ ਗੱਲਬਾਤ ਟੁੱਟ ਗਈ, ਚਲੋ ਆਖਰ ਗੋਲੀਬੰਦੀ ਹੋਈ, ਗੋਲੀਬੰਦੀ ਜਿਵੇਂ ਟਰੰਪ ਆਪਣਾ ਦਮ ਭਰਦਾ ਰਿਹਾ, ਪਰ ਉਹਦੇ ਨਾਲ ਇਹ ਸਾਰਾ ਕੁਝ ਅਜੇ ਤੱਕ ਕਰਤਾਰਪੁਰ ਸਾਹਿਬ ਦਾ ਲਾਂਘਾ ਨਹੀਂ ਖੁੱਲਿਆ, ਜਦੋਂ ਕਿ ਅਗਲੇ ਕਹਿੰਦੇ ਅਸੀਂ ਨਹੀਂ ਬੰਦ ਕੀਤਾ, ਪਰ ਇੱਧਰੋਂ ਕੋਈ ਹਾਮੀ ਨਹੀਂ ਹੈ ਨਾ।
ਜੀ ਜੀ ਬਿਲਕੁਲ ਜੀ।
ਤੇ ਇਸੇ ਤਰ੍ਹਾਂ ਧਾਰਮਿਕ, ਉਹ ਤਾਂ ਕਹਿੰਦੇ ਅਸੀਂ ਕੋਈ ਧਾਰਮਿਕ ਜਥੇ ਨਹੀਂ ਰੋਕ ਰਹੇ, ਪਰ ਇੱਧਰੋਂ ਕੋਈ ਹਾਮੀ ਨਹੀਂ। ਸੋ ਇਸ ਲਈ ਇਸ ਪ੍ਰਕਿਰਿਆ ਦੇ ਵਿੱਚ ਜਦੋਂ ਹੈਗਾ ਮੁਲਕ, ਤਾਂ ਉੱਥੇ ਫਿਰ ਅਜਿਹੇ ਜਥੇ ਨਹੀਂ ਜਾ ਸਕਦੇ ਤੇ ਉਹਦੇ ਲਈ ਫਿਰ ਇਹ ਫਿਲਹਾਲ ਰੁਕੇ ਹੀ ਰਹਿਣਗੇ। ਤੇ ਇਸ ਲਈ ਜਦੋਂ ਤੱਕ ਕੇਂਦਰ ਵੱਲੋਂ ਹਾਮੀ ਨਹੀਂ ਆਉਂਦੀ ਤਦ ਤੱਕ ਅਪਲਾਈ ਕਰਨ ਦਾ ਕੋਈ ਫਾਇਦਾ ਨਹੀਂ, ਇਸ ਪ੍ਰਕਿਰਿਆ ਜਾਣ ਦਾ ਕੋਈ ਫਾਇਦਾ ਨਹੀਂ। ਇਸੇ ਲਈ ਫਿਰ sgpc ਨੇ ਇਸ ਨੂੰ ਕਿਹਾ ਜੀ ਕਿ ਅਜੇ ਜਥੇ ਨਹੀਂ ਜਾ ਸਕਦੇ, ਇਸ ਲਈ ਆਪਾਂ ਕਿਸੇ ਦੇ ਵੀਜ਼ੇ ਨਹੀਂ ਮੰਗਾਉਂਦੇ, ਨਾਮ ਨਹੀਂ ਮੰਗਦੇ, ਸੂਚੀ ਨਹੀਂ ਇਕੱਠੀਆਂ ਕਰਦੇ।
ਜੀ ਦੀਪਕ ਜੀ, ਇੱਕ ਵੱਡਾ ਮਸਲਾ ਕੋਲਕਾਤਾ ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਕੇਂਦਰੀ ਮੰਤਰੀ ਸੁਕਾਂਤਾ ਮਜਮੂਦਾਰ ਵੱਲੋਂ ਇੱਕ ਸਿੱਖ ਦੇ ਦਸਤਾਰ ਦੇ ਉੱਪਰ ਚੱਪਲ ਸੁੱਟੀ ਗਈ। ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ sgpc ਪ੍ਰਧਾਨ।
ਮਾਮਲਾ ਇਹ ਹੈ ਜੀ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪੱਛਮੀ ਬੰਗਾਲ ਦੀ ਯੂਨਿਟ ਹੈ, ਉਹਨਾਂ ਵੱਲੋਂ ਇੱਕ ਪ੍ਰਦਰਸ਼ਨ ਰੱਖਿਆ ਗਿਆ ਸੀ। ਉਸ ਪ੍ਰਦਰਸ਼ਨ ਦੇ ਵਿੱਚ ਕੇਂਦਰੀ ਮੰਤਰੀ ਸੁਕਾਂਤਾ ਮਜ਼ਮੂਦਾਰ ਉਹ ਵੀ ਸ਼ਾਮਲ ਸੀ ਤੇ ਉਹ ਗੱਡੀ ਚੋਂ ਨਿਕਲਦੇ ਬਾਹਰ ਉੱਥੇ ਹੱਲਾ ਗੁੱਲਾ ਹੁੰਦਾ ਹੈ, ਧੂ ਧਮਾਕਾ ਹੁੰਦਾ ਸਾਰਾ ਕੁਝ।
ਜੀ
ਤੇ ਇਹ ਸਭ ਦੇ ਦਰਮਿਆਨ ਇੱਕ ਖਬਰ ਸਾਹਮਣੇ ਆਉਂਦੀ ਹੈ ਕਿ ਵੀ ਉਸ ਮੰਤਰੀ ਨੇ ਇੱਕ ਜੁੱਤੀ ਉਛਾਲੀ ਜਿਹੜੀ ਪੁਲਿਸ ਤੰਤਰ ਦੇ ਵਿੱਚ, ਜਿਹੜੀ ਪੱਛਮੀ ਬੰਗਾਲ ਦੇ ਪੁਲਿਸ ਯੂਨਿਟ ਸੀ, ਉਹਨਾਂ ਦੇ ਵਿੱਚ ਜਿਹੜਾ ਸਿੱਖ ਨੌਜਵਾਨ ਸੀਗਾ ਉਹਦੀ ਦਸਤਾਰ ਤੇ ਮਾਰੀ ਗਈ। ਸੋ ਇਸ ਨੂੰ ਲੈ ਕੇ ਹੰਗਾਮਾ ਹੋਣਾ ਹੀ ਸੀਗਾ ਤੇ ਉਸ ਦੇ ਉੱਤੇ ਫਿਰ ਬੀਜੇਪੀ ਸਫਾਈ ਦੇਣ ਲਈ ਸਾਹਮਣੇ ਆਈ ਕਿ ਨਹੀਂ ਜੀ, ਉੱਥੋਂ ਦੀ ਯੂਨਿਟ ਨੇ ਸਫਾਈ ਦਿੱਤੀ ਕਿ ਨਹੀਂ ਜੀ ਉਹ ਜੁੱਤੀ ਨਹੀਂ ਸੀ ਜੀ, ਉਹ ਤਾਂ ਗੱਤੇ ਦਾ ਬਣਾਇਆ, ਉਹ ਜੁੱਤੀ ਦਾ ਇੱਕ ਟੁਕੜਾ ਸੀਗਾ ਜੀ, ਹੈ ਨਾ, ਉਹ ਤਾਂ ਜੁੱਤੀ ਉਹਦੇ ਪਰ ਬਣਾਈ ਹੋਈ ਸੀ ਗੱਤੇ ਤੇ, ਉਹ ਜੁੱਤੀ ਥੋੜਾ ਮਾਰੀ ਹੈ ਜੀ, ਉਹ ਗੱਤੇ ਦਾ ਟੁਕੜਾ ਵੱਜਿਆ ਜਾਂ ਇਹ ਹੋਇਆ।
ਜੀ
ਉਹਨਾਂ ਨੇ ਆਪਣੇ ਵੱਲੋਂ ਸਫਾਈ ਦਿੱਤੀ। ਪਰ ਸਵਾਲ ਇਹ ਨਹੀਂ ਹੈਗਾ ਕਿ ਉਹ ਜੁੱਤੀ ਸੀ ਜਾਂ ਜੁੱਤੀ ਦਾ ਟੁਕੜਾ ਸੀ, ਸਵਾਲ ਤਾਂ ਦਸਤਾਰ ਦੇ ਸਨਮਾਨ ਦਾ ਕਿ ਉਹਦੇ ਸਨਮਾਨ ਦੇ ਵਿੱਚ ਤੁਹਾਨੂੰ ਇੰਨੀ ਤਾਂ ਲਿਆਕਤ ਸਮਝ ਹੋਣੀ ਚਾਹੀਦੀ ਹੈ।
ਬਿਲਕੁਲ
ਪੱਛਮੀ ਬੰਗਾਲ ਦੇ ਵਿੱਚ ਸਰਕਾਰਾਂ ਬਣਾਉਣ 'ਚ, ਸਰਕਾਰਾਂ ਡੇਗਣ 'ਚ, ਸਰਕਾਰਾਂ ਚਲਾਉਣ 'ਚ, ਸਰਕਾਰਾਂ ਰੋਕਣ 'ਚ ਵੱਡੀ ਭੂਮਿਕਾ ਪੰਜਾਬੀ ਭਾਈਚਾਰੇ ਦੀ ਉੱਥੇ।
ਜੀ
ਔਰ ਇਸ ਗੱਲ ਤੋਂ ਉੱਥੇ ਦੀ ਮੁੱਖ ਮੰਤਰੀ ਤਾਂ ਵਾਕਫ ਹੈ, ਪਰ ਆ ਕੇਂਦਰ ਦੀ ਬੀਜੇਪੀ ਵਾਲੇ ਮੰਤਰੀ ਸ਼ਾਇਦ ਅਜੇ ਵਾਕਫ ਨਹੀਂ ਕਹਿੰਦੇ ਜਾਂ ਸਮਝਣਾ ਨਹੀਂ ਚਾਹੁੰਦੇ। ਸੋ ਮੈਂ ਕਹਿੰਦਾ ਜੇ ਗਲਤੀ ਨਾਲ ਵੀ ਹੋ ਗਿਆ, ਆਪਾਂ ਨਹੀਂ ਕਹਿੰਦੇ ਕਿ ਤੁਸੀਂ ਕਿਸੇ ਸੋਚ ਨਾਲ ਮਾਰੀ ਹੋਵੇ, ਜੇ ਗਲਤੀ ਨਾਲ ਵੀ ਹੋ ਗਿਆ ਤਾਂ ਤੁਰੰਤ ਸਾਹਮਣੇ ਆ ਕੇ ਮਾਫੀ ਮੰਗਣ 'ਚ ਕੀ ਹਰਜ ਹੈ?
ਬਿਲਕੁਲ।
ਮਾਮਲਾ ਨਿਬੜ ਸਕਦਾ ਜੇ ਤੁਸੀਂ ਤੁਹਾਡੀ ਉਹ ਨੀਅਤ ਨਾ ਹੁੰਦੀ ਹੈ ਜੀ, ਪਰ ਤੁਸੀਂ ਉਸ ਮਸਲੇ ਨੂੰ ਦੂਆ ਮੋੜ ਦੇ ਰਹੇ ਹੋ ਕਿ ਆਹ ਨਹੀਂ ਜੀ ਆਹ ਕਰਨਾ। ਕਾਰਨ ਦੱਸਣ ਦੀ ਬਜਾਏ ਮਾਫੀ ਨਾਲ ਮਸਲੇ ਹੱਲ ਹੋ ਜਾਂਦੇ, ਪਰ ਤੁਸੀਂ ਉਸ ਪ੍ਰਕਿਰਿਆ ਤੇ ਜੇ ਨਹੀਂ ਆਏ। ਹਾਂ, ਇੱਧਰ ਬੀਜੇਪੀ ਨਾਲ ਟਸਲ ਅਗਲੀ ਦੀ ਹੈਗੀ ਹੈ। ਮੈਂ ਪੱਛਮੀ ਬੰਗਾਲ ਦੀ ਮੰਤਰੀ ਮਮਤਾ ਬੈਨਰਜੀ, ਉਹ ਕਹਿੰਦੀ ਚੱਕੋ ਫਿਰ ਕਰੋ ਐਫ ਆਈ ਆਰ। ਉਧਰ ਐਫ ਆਈ ਆਰ ਹੋ ਗਈ ਹੈ ਮੰਤਰੀ ਤੇ, ਬੇਸ਼ੱਕ ਹੋਵੇ ਆਵੇ ਕੁਛ ਨਾ, ਪਰ ਇੱਕ ਵਾਰ ਮਤਲਬ ਖਬਰ ਜ਼ਰੂਰ ਬਣ ਗਈ।
ਜੀ
ਤੇ ਇਹ ਸੂਚਨਾ ਜਦੋਂ ਪੰਜਾਬ ਪਹੁੰਚੀ ਤਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਖੁਦ ਨੋਟਿਸ ਲਿਆ। ਖੁਦ ਨੋਟਿਸ ਲੈ ਕੇ ਇਸ ਦਾ ਬਕਾਇਦਾ ਤੌਰ ਤੇ ਪ੍ਰੈਸ ਨੋਟ ਜਾਰੀ ਕੀਤਾ ਕਿ ਬਹੁਤ ਮੰਦਭਾਗਾ ਵਰਤਾਰਾ ਹੈ, ਇਸ ਦੇ ਉੱਤੇ ਗੌਰ ਕਰਨ ਦੀ ਲੋੜ ਹੈ, ਅਜਿਹੀ ਘਟਨਾ ਨਾ ਵਾਪਰੇ ਇਹਦੇ ਲਈ ਸਰਕਾਰਾਂ ਨੂੰ ਧਿਆਨ ਰੱਖਣ ਦੀ ਲੋੜ ਹੈ ਤੇ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਅਸੀਂ ਇਹਦੀ ਨਿੰਦਾ ਕਰਦੇ ਹਾਂ।
ਜੀ
ਸੋ ਹੋਰ ਸਿੱਖ ਸੰਗਠਨਾਂ ਵੱਲੋਂ, ਸਿੱਖ ਬੁੱਧੀਜੀਵੀਆਂ ਧਿਰਾਂ ਵੱਲੋਂ, ਸੰਸਥਾਵਾਂ ਵੱਲੋਂ ਇਹਦੀ ਨਿੰਦਾ ਆਈ ਹੈ। ਸੋ ਮੈਨੂੰ ਲੱਗਦਾ ਇਹ ਖਬਰ ਪੱਛਮੀ ਬੰਗਾਲ ਤੱਕ ਪਹੁੰਚ ਜਾਣੀ ਹੈ ਤੇ ਉੱਥੇ ਦੀਆਂ ਅਖਬਾਰਾਂ 'ਚ ਵੀ ਪ੍ਰਕਾਸ਼ਿਤ ਹੋਣੀ ਹੈ।
ਜੀ ਦੀਪਕ ਜੀ, ਦੇਸ਼ ਨੂੰ ਲੈ ਕੇ ਇੱਕ ਵੱਡੀ ਖਬਰ ਅੱਜ ਸੁਣਨ ਨੂੰ ਮਿਲੀ, ਜਾਤੀ ਗਣਨਾ ਜਾਤੀ ਜਨਗਣਨਾ ਨੂੰ ਲੈ ਕੇ ਨੋਟੀਫਿਕੇਸ਼ਨ ਜੋ ਹੈ ਉਹ ਜਾਰੀ ਕੀਤਾ ਗਿਆ।
ਦੇਖੋ, ਮਰਦਮਸ਼ੁਮਾਰੀ ਕੱਲੀ ਬੰਦਿਆਂ ਦੀ, ਔਰਤਾਂ ਦੀ, ਬੱਚਿਆਂ ਦੀ ਗਿਣਤੀ ਨਹੀਂ ਹੁੰਦੀ ਕਿ ਦੇਸ਼ 'ਚ ਕਿੰਨੇ ਲੋਕ ਨੇ ਜੀ, ਕਿੰਨੇ ਵੋਟਰ ਨੇ ਜੀ, ਕਿੰਨੇ ਕਿਹੜੇ ਭਾਸ਼ਾ ਵਾਲੇ ਨੇ, ਕਿਹੜੇ ਸੂਬੇ ਵਾਲੇ ਨੇ, ਕੱਲੀ ਇਹ ਅੰਕੜਾ ਨਹੀਂ ਹੁੰਦਾ।
ਜੀ ਜੀ
ਇਹ ਸਰਕਾਰ ਦੀਆਂ ਅਗਲੀਆਂ ਦਸ ਸਾਲਾ ਯੋਜਨਾਵਾਂ ਦੇ ਲਈ ਇੱਕ ਮਤਲਬ ਕਿ ਤੁਹਾਡਾ ਮੁੱਢਲਾ ਕੰਮ ਵੀ ਹੁੰਦਾ, ਹੋਮਵਰਕ ਜਿਹਨੂੰ ਆਪਾਂ ਕਹਿੰਦੇ ਆ ਨਾ, ਉਹ ਹੁੰਦਾ। ਇਹਦੇ ਵਿੱਚ ਹੁਣ ਤੱਕ ਜਿਹੜੇ ਪਿਛਲੀ ਮਰਦਮਸ਼ੁਮਾਰੀ ਹੁੰਦੀ ਰਹੀ ਆ, ਆਮ ਜਿਹੜੀ ਜਨਗਣਨਾ ਹੁੰਦੀ ਰਹੀ ਆ, ਉਹਦੇ ਵਿੱਚ ਉਨੱਤੀ ਫਾਰਮ ਦੇ ਵਿੱਚ ਉਨੱਤੀ ਕਾਲਮ ਹੁੰਦੇ ਸੀ।
ਬਿਲਕੁਲ
ਤੁਹਾਨੂੰ ਉੱਥੋਂ ਅੰਦਾਜ਼ਾ ਲੱਗ ਜਾਂਦਾ ਕਿ ਇਹਦੇ ਵਿੱਚ ਕੀ ਕੁਛ ਇਹਦਾ ਮਤਲਬ ਹੈਗਾ ਜੇਕਰ ਆਪਾਂ ਉਸ ਹਵਾਲੇ ਨਾਲ ਦੇਖਣਾ ਹੋਵੇ। ਉਨੱਤੀ ਫਾਰਮਾਂ ਦੇ ਵਿੱਚ ਤੁਹਾਡਾ ਨਾਂ ਵੀ ਹੈ, ਤੁਹਾਡਾ ਪਤਾ ਵੀ ਹੈ, ਤੁਹਾਡੇ ਪਰਿਵਾਰ ਦੇ ਨਾਲ ਰਿਸ਼ਤਿਆਂ ਦਾ ਪਤਾ ਵੀ ਹੈ, ਮਰਦ ਔਰਤ ਕਿੰਨੇ ਨੇ, ਉਮਰ ਦਾ ਹਿਸਾਬ ਵੀ ਹੈ, ਵਿਆਹੇ ਕੁਆਰੇ ਨੇ, ਹੈ ਨਾ, ਵਿਆਹ ਦੀ ਉਮਰ ਕਿੰਨੀ ਹੈ, ਧਰਮ ਕਿਹੜਾ ਹੈ, ਹੈ ਨਾ, ਐਸ ਸੀ ਐਸ ਟੀ ਹੋ, ਇਸ ਵਾਰ ਉਹਦੇ ਵਿੱਚ ਜਾਤਾਂ ਵਾਲਾ ਵੀ ਹੈਗਾ ਜਿਹਦੀ ਆਪਾਂ ਗੱਲ ਕਰਨ ਲਈ ਅੱਗੇ ਜਾਂਦੇ ਹਾਂ। ਫਿਰ ਉਹਦੇ ਵਿੱਚ ਤੁਹਾਡੀ ਮਾਂ ਬੋਲੀ ਕਿਹੜੀ ਹੈ, ਹੈ ਨਾ, ਫਿਰ ਤੁਹਾਡੇ ਸਕੂਲ 'ਚ ਪੜ੍ਹਦੇ ਨੇ ਬੱਚੇ, ਕਾਲਜ 'ਚ ਪੜ੍ਹਦੇ ਨੇ, ਕਿਸ ਪੱਧਰ ਦੀ ਸਿੱਖਿਆ ਹੈ, ਰੁਜ਼ਗਾਰ ਦੀ ਸਥਿਤੀ ਕੀ ਆ, ਆਰਥਿਕ ਤੁਹਾਡੇ ਸਾਧਨ ਕੀ ਨੇ, ਆਮਦਨ ਦੇ ਸਰੋਤ ਕੀ ਨੇ, ਵਰਤਮਾਨ ਕੰਮ ਕੀ ਕਰ ਰਹੇ ਹੋ, ਹੈ ਨਾ, ਫਿਰ ਉਹ ਕੰਮ ਦਾ ਪੱਧਰ ਕੀ ਹੈ, ਕੰਮ ਦੀ ਤਲਾਸ਼ ਕਰਦੇ ਹੋ ਤਾਂ ਕਿੰਨੀ ਦੂਰ ਘਰੋਂ ਜਾਂਦੇ ਹੋ, ਕਿੱਥੋਂ ਆਉਂਦੇ ਹੋ, ਜਨਮ ਸਥਾਨ ਕਿਹੜਾ ਹੈ, ਮਾਈਗ੍ਰੇਟ ਹੋ ਕੇ ਆਏ ਹੋ ਤਾਂ ਕਿੱਥੋਂ ਆਏ ਹੋ, ਦੇਸ਼ ਛੱਡਿਆ ਸੀ ਤਾਂ ਕਿਉਂ ਛੱਡਿਆ, ਦੇਸ਼ 'ਚ ਵਾਪਸ ਆਏ ਤਾਂ ਕਿਉਂ ਆਏ, ਹੈਂ, ਕਿੱਥੇ ਜਵਾਕ ਪੈਦਾ ਹੋਏ, ਕਿੰਨੇ ਨੇ, ਪਿਛਲੇ ਇੱਕ ਸਾਲ 'ਚ ਮਤਲਬ ਹੋਰ ਕੋਈ ਬੱਚਾ ਇਹੋ ਜਿਹਾ ਤਾਂ ਨਹੀਂ ਜਿਹੜਾ ਜਨਮ ਹੋ ਕੇ ਮਰਿਆ ਹੋਵੇ।
ਜੀ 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 ਜੀ
ਇਹ ਅੰਕੜੇ ਦੇਸ਼ ਦੀਆਂ ਫਿਰ ਆਰਥਿਕ ਨੀਤੀਆਂ ਬਣਾਉਣ ਲਈ, ਸਮਾਜਿਕ ਨੀਤੀਆਂ ਬਣਾਉਣ ਲਈ, ਸੂਬਿਆਂ ਦੇ ਹਿਸਾਬ ਨਾਲ ਯੋਜਨਾਵਾਂ ਉਲੀਕਣ ਲਈ, ਭਾਸ਼ਾ ਦੇ ਹਿਸਾਬ ਨਾਲ ਯੋਜਨਾਵਾਂ ਉਲੀਕਣ ਲਈ ਇਹ ਫਿਰ ਸਹਾਈ ਹੁੰਦੀਆਂ ਨੇ।
ਜੀ
ਹੁਣ ਇਹਦੇ ਵਿੱਚੋਂ ਮੰਗ ਸੀ ਜਾਤੀ ਜਨਗਣਨਾ ਦੀ।
ਜੀ ਜੀ।
ਕੇਂਦਰ ਸਰਕਾਰ ਜਿਹੜੀ ਬੀਜੇਪੀ ਦੀ ਅਗਵਾਈ ਚ ਚੱਲ ਰਹੀ ਆ, ਉਹਨਾਂ ਦਾ ਇੱਕ ਏਜੰਡਾ ਰਿਹਾ ਕਿ ਆਪਾਂ ਜੀ ਸਾਰਿਆਂ ਨੂੰ ਹਿੰਦੂਵਾਦ ਦੇ ਰੱਸੇ ਨਾਲੇ ਬੰਨ੍ਹ ਕੇ ਰੱਖੀਏ, ਜਦੋਂ ਕਿ ਦੇਸ਼ ਵੱਖੋ-ਵੱਖ ਧਰਮਾਂ ਵਾਲਾ ਤੇ ਧਰਮਾਂ ਦੇ ਅੰਦਰ ਵੱਖੋ-ਵੱਖ ਜਾਤਾਂ ਵਾਲਾ। ਪਰ ਆਪਾਂ ਕਹਿੰਦੇ ਆ ਕਿ ਆਪਾਂ ਇਨਸਾਨ ਦੇ ਨਾਤੇ ਜੇ ਵਿਚਰਦੇ ਆ, ਫਿਰ ਜਾਤ ਨੂੰ ਉਵੇਂ ਉਸ ਪੱਧਰ ਤੇ ਨਾ ਲਈਏ।
ਹੂੰ
ਪਰ ਜਦੋਂ ਸਰਕਾਰੀ ਯੋਜਨਾਵਾਂ ਬਣਨੀਆਂ, ਫਿਰ ਉੱਥੇ ਕਿਹੜੀ ਜਾਤ ਹੈ, ਕਿਹੜਾ ਖਿੱਤਾ ਹੈ, ਕਿਹੜੀ ਭਾਸ਼ਾ ਹੈ, ਕਿਹੜਾ ਸੂਬਾ ਹੈ, ਇਹ ਸਾਰਾ ਜੇ ਜਾਣਕਾਰੀ ਹੋਊਗੀ ਫਿਰ ਪਤਾ ਹੋਊਗਾ ਕਿ ਇਸ ਭਾਈਚਾਰੇ ਨੂੰ ਨੁਮਾਇੰਦਗੀ ਮਿਲਦੀ ਵੀ ਹੈ ਕਿਤੇ ਕਿ ਨਹੀਂ, ਇਸ ਜਾਤ ਵਾਲੇ ਨੂੰ ਕਿਤੇ ਸਥਾਨ ਮਿਲਦਾ ਵੀ ਹੈ ਕਿ ਨਹੀਂ, ਇਹਨਾਂ ਦੇ ਬੱਚਿਆਂ ਲਈ ਯੋਜਨਾਵਾਂ ਉਹੀ ਜਿਹੀਆਂ ਹੈਗੀਆਂ ਇਹਨਾਂ ਦੇ ਹਾਣ ਦੀਆਂ।
ਬਿਲਕੁਲ ਜੀ
ਸੋ ਇਹ ਸਾਰੇ ਲਈ ਉਹ ਜ਼ਰੂਰੀ ਹੈ। ਪਰ ਸਰਕਾਰਾਂ ਤੋਂ ਭੱਜਦੀ, ਕਿਸੇ ਸਮੇਂ ਅੰਗਰੇਜ਼ਾਂ ਨੇ ਕਰਾਈ ਸੀ, ਉਹ ਹੋਰ ਪੱਧਰ ਦੀ ਸੀ, ਫਿਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਕੁਝ ਹੋਈ ਸੀ, ਉਹਨੂੰ ਜਨਤਕ ਹੀ ਨਹੀਂ ਕੀਤਾ ਗਿਆ ਜਦ ਤੱਕ ਯੂਪੀਏ ਦੀ ਸਰਕਾਰ ਸੀ।
ਹੂੰ
ਯੂਪੀਏ ਦੀ ਸਰਕਾਰ 'ਚ ਕਾਂਗਰਸ ਵੱਡੀ ਧਿਰ ਸੀ, ਅੱਜ ਕਾਂਗਰਸੀ ਰਾਹੁਲ ਗਾਂਧੀ ਉਹਦੀ ਮੰਗ ਕਰ ਰਿਹਾ ਸਭ ਤੋਂ ਜ਼ਿਆਦਾ।
ਜੀ।
ਤੇ ਬੀਜੇਪੀ ਨੂੰ ਲੱਗਦਾ ਸੀ ਕਿ ਜੇ ਇਹ ਏਜੰਡਾ ਅਸੀਂ ਖੋਲ੍ਹ ਲਿਆ ਫਿਰ ਸਾਡਾ ਹਿੰਦੂਵਾਦ ਵਾਲਾ ਪਟਾਰਾ ਖੁੱਲ੍ਹ ਜਾਣਾ, ਹੁਣ ਸਾਰੇ ਹਿੰਦੂਵਾਦ ਦੇ ਦਾਇਰੇ 'ਚ ਬੰਨੇ ਨੇ, ਫਿਰ ਜਾਤਾਂ 'ਚ ਵੰਡੇ ਕਿ ਸਾਡਾ ਕਿਤੇ ਵੋਟ ਬੈਂਕ ਨਾ ਖਿਸਕ ਜਾਵੇ।
ਬਿਲਕੁਲ
ਪਰ ਜਦੋਂ ਆਮ ਚੋਣਾਂ ਹੋਈਆਂ, ਲੋਕ ਸਭਾ ਚੋਣਾਂ, ਚਾਰ ਸੌ ਪਾਰ ਵਾਲੇ ਜਦੋਂ ਦੋ ਸੌ ਢਾਈ ਸੌ ਦੇ ਗੇੜ 'ਚ ਰਹਿ ਗਏ, ਫਿਰ ਉਹਨੂੰ ਲੱਗਿਆ ਕਿ ਇਹਦਾ ਤਾਂ ਗੜਬੜ ਹੋ ਗਈ ਕੰਮ, ਤੇ ਹੁਣ ਉਹਨਾਂ ਨੂੰ ਬਿਹਾਰ 'ਚ ਵੀ ਖਤਰਾ ਦਿਖਦਾ।
ਬਿਲਕੁਲ
ਇਸ ਲਈ ਉਹ ਇਕੱਲੇ ਰਾਹੁਲ ਗਾਂਧੀ ਦੇ ਦਬਾਅ ਕਰਕੇ ਨਹੀਂ ਆਏ, ਉਹ ਆਪਣੀ ਵੋਟ ਦੀ ਜੋੜ ਤੋੜ ਦੀ ਰਾਜਨੀਤੀ ਕਰਕੇ ਵੀ ਜਾਤੀ ਜਨਗਣਨਾ ਲਈ ਆਏ ਨੇ।
ਜੀ
ਸੋ ਹੁਣ ਆਮ ਜਿਹੜੀ ਜਨਗਣਨਾ ਹੋਊਗੀ ਤੁਹਾਡੀ, ਆਮ ਮਰਦਮਸ਼ੁਮਾਰੀ ਹੋਊਗੀ, ਉਹਦੇ ਨਾਲ ਜਾਤੀ ਜਨਗਣਨਾ ਵੀ ਹੋਊਗੀ, ਔਰ ਇਹਦੇ ਲਈ ਇਸ ਫਾਰਮ ਦੇ ਵਿੱਚ ਉਨੱਤੀ ਕਾਲਮਾਂ ਤੋਂ ਬਿਨਾਂ ਕੁਝ ਹੋਰ ਕਾਲਮ ਵੀ ਹੋ ਸਕਦੇ ਨੇ। ਵੈਸੇ ਤਾਂ ਕੇਂਦਰ ਸਰਕਾਰ ਤੀਹ ਅਪ੍ਰੈਲ ਨੂੰ ਮੰਨ ਗਈ ਸੀ ਇਸ ਗੱਲ ਲਈ ਕਿ ਹਾਂ ਅਸੀਂ ਤੀਹ ਅਪ੍ਰੈਲ ਨੂੰ ਉਹਨੇ ਹਾਮੀ ਭਰਤੀ ਸੀ ਜਾਤੀ ਜਨਗਣਨਾ ਦੀ, ਪਰ ਅੱਜ ਜਦੋਂ ਆਪਾਂ ਸੋਲਾਂ ਜੂਨ ਨੂੰ ਗੱਲ ਕਰ ਰਹੇ ਹਾਂ ਤਾਂ ਅੱਜ ਗ੍ਰਹਿ ਮੰਤਰਾਲੇ ਨੇ, ਕੇਂਦਰੀ ਗ੍ਰਹਿ ਮੰਤਰਾਲੇ ਅਮਿਤ ਸ਼ਾਹ ਦੇ ਮੰਤਰਾਲੇ ਨੇ ਬਕਾਇਦਾ ਜਾਤੀ ਜਨਗਣਨਾ ਦਾ ਆਮ ਜਨਗਣਨਾ ਦੇ ਨਾਲ ਨੋਟੀਫਿਕੇਸ਼ਨ ਜਾਰੀ ਕਰਤਾ।
ਜੀ
ਇਹਦਾ ਮਤਲਬ ਹੁਣ ਇਹ ਪੱਕਾ ਹੋ ਗਿਆ ਕਿ ਹੋਊਗੀ।
ਬਿਲਕੁਲ
ਸੋ ਇਹਦੇ ਲਈ ਬਕਾਇਦਾ ਵੈਸੇ ਤਾਂ ਵੀਹ ਸੌ ਸਤਾਈ ਚ ਹੈ ਪੂਰਨ ਜਨਗਣਨਾ, ਪਰ ਇੱਕ ਤਰ੍ਹਾਂ ਨਾਲ ਇੱਕ ਅਕਤੂਬਰ ਵੀਹ ਸੌ ਛੱਬੀ ਤੋਂ ਚਾਰ ਸੂਬਿਆਂ 'ਚ ਪ੍ਰਕਿਰਿਆ ਸ਼ੁਰੂ ਹੋ ਜਾਣੀ ਹੈ, ਜਿਨ੍ਹਾਂ 'ਚ ਰਾਜਸਥਾਨ, ਆਪਣਾ ਮਾਫ ਕਰਨਾ ਹਿਮਾਚਲ ਪ੍ਰਦੇਸ਼ ਹੈ, ਜਿਨ੍ਹਾਂ 'ਚ ਉੱਤਰਾਖੰਡ ਹੈ, ਜੰਮੂ ਕਸ਼ਮੀਰ ਹੈ, ਲਦਾਖ ਹੈ।
ਜੀ
ਇਹ ਚਾਰ ਪਹਾੜੀ ਸੂਬਿਆਂ 'ਚ ਅਕਤੂਬਰ ਵੀਹ ਸੌ ਛੱਬੀ ਤੇ ਉਹ ਤੋਂ ਬਾਅਦ ਮਾਰਚ ਵੀਹ ਸੌ ਸਤਾਈ ਦੇ ਵਿੱਚ ਜਾ ਕੇ ਫਿਰ ਪੂਰੇ ਮੁਲਕ 'ਚ।
ਜੀ
ਸੋ ਇਸ ਤਹਿਤ ਮਤਲਬ ਇਹਨੂੰ ਹੋਣ ਲਈ ਵੀ ਸਾਲ ਖੰਡ ਪਹਿਲਾਂ ਤੁਸੀਂ ਸਤਾਈ ਤੱਕ ਲੈ ਗਏ, ਜਦੋਂ ਕਿ ਵੀਹ ਸੌ ਇੱਕੀ 'ਚ ਹੋਣੀ ਸੀ, ਜਦ ਕਹਿੰਦੇ ਜੀ ਕਰੋਨਾ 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 ਅੰਦੋਲਨ ਨੂੰ ਨਹੀਂ ਕੁਝ ਕਰ ਸਕਿਆ, ਤਾਂ ਇਸ ਗਿਣਤੀ ਮਿਣਤੀ ਨੂੰ ਕੀ ਕਰਨਾ ਸੀ, ਪਰ ਤੁਸੀਂ ਭੱਜਣਾ ਚਾਹੁੰਦੇ ਸੀ।
ਜੀ
ਸੋ ਵੀਹ ਸੌ ਇੱਕੀ ਦੇ ਲੈ ਕੇ ਵੀਹ ਸੌ ਸਤਾਈ ਤੱਕ ਆ ਗਏ ਹੁਣ।
ਹੂੰ
ਸੋ ਇਹ ਦਸ ਸਾਲਾਂ 'ਚ ਤੁਸੀਂ ਇੱਕ ਪੀੜ੍ਹੀ ਤਾਂ ਵੱਖਰੀ ਉਹ ਖਾ ਲਈ, ਉਹਦਾ ਹਿਸਾਬ ਕਿਤਾਬ ਤੁਹਾਡੇ ਕੋਲ ਆਇਆ ਹੀ ਨਹੀਂ ਕੋਈ।
ਬਿਲਕੁਲ
ਚਲੋ ਹੁਣ ਵੀਹ ਸੌ ਸਤਾਈ ਵੀ ਆ ਜਾਊਗਾ, ਕਿਹੜਾ ਦੂਰ ਹੈ।
ਬਿਲਕੁਲ
ਫਿਰ ਉਹ ਤੋਂ ਬਾਅਦ ਵੀ ਸਵਾਲ ਇਹ ਖੜਾ ਕਿ ਕੀ ਇਹ ਅੰਕੜੇ ਸਹੀ ਤੌਰ ਤੇ ਜਨਤਕ ਹੋਣਗੇ, ਕੀ ਉਹਨਾਂ ਅੰਕੜਿਆਂ ਦੇ ਆਧਾਰ ਤੇ ਸਹੀ ਤੌਰ ਤੇ ਰਾਜਨੀਤਿਕ ਕੋਈ ਯੋਜਨਾਵਾਂ ਬਣਨਗੀਆਂ, ਜਾਂ ਇਹਦੀ ਵਰਤੋਂ ਵੀ ਫਿਰ ਵੋਟ ਤੋੜ ਦੀ ਜੋ ਖਰੀਦੋ ਫਰੋਖਤ ਦੀ ਰਾਜਨੀਤੀ ਲਈ ਹੋਊਗੀ, ਇਹ ਵੀ ਸਵਾਲ ਖੜਾ।
ਜੀ ਜੀ। ਦੀਪਕ ਜੀ, ਵਾਪਸ ਆਉਂਦੇ ਹਾਂ ਸੂਬੇ ਦੀ ਵੱਡੀ ਖਬਰ ਨੂੰ ਲੈ ਕੇ। ਬੀਜੇਪੀ ਪ੍ਰਧਾਨ ਵੱਲੋਂ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਗਈ ਹੈ ਸੁਨੀਲ ਜਾਖੜ ਵੱਲੋਂ।
ਸੁਨੀਲ ਜਾਖੜ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਵਿੰਗ ਦੇ ਪ੍ਰਧਾਨ ਨੇ ਤੇ ਇੱਕ ਵਾਰ ਉਹ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਲਾਂਭੇ ਹੋ ਗਏ ਸੀ, ਪਰ ਉਹ ਅਸਤੀਫਾ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਨੇ ਮਨਜ਼ੂਰ ਨਹੀਂ ਕੀਤਾ, ਜਦੋਂ ਕਿ ਪੰਜਾਬ ਦੇ ਬੀਜੇਪੀ ਦੇ ਕਈ ਲੀਡਰ ਤਾਂ ਨਵੇਂ ਕੁੜਤੇ ਪਜਾਮੇ ਜੈਕਟਾਂ ਸਵਾ ਕੇ ਦਿੱਲੀ ਕੰਨੀ ਨੂੰ ਜਾਣ ਲੱਗੇ ਸੀ ਕਿ ਲੈ ਵੀ ਫੋਟੋ ਫੋਟੋ ਖਿਚਾ ਲਓ, ਐਂ ਜੇ ਹੱਥ ਜੋੜ ਕੇ ਵਾਲੀ ਪੋਸਟਰਾਂ ਤੇ ਲਾਉਣੀ ਨਾ ਪੈ ਜਾਵੇ, ਸ਼ਾਇਦ ਅਸੀਂ ਪ੍ਰਧਾਨ ਬਣ ਜਾਈਏ।
ਜੀ ਜੀ
ਪਰ ਮੋਦੀ ਤੇ ਅਮਿਤ ਸ਼ਾਹ ਦੀ ਪਸੰਦ ਸੀ ਸੁਨੀਲ ਜਾਖੜ, ਉਹਨਾਂ ਨੇ ਰੱਖਿਆ।
ਜੀ
ਹੁਣ ਇੱਧਰ ਜਦੋਂ ਰਵਨੀਤ ਬਿੱਟੂ ਨੂੰ ਹਾਰੇ ਹੋਏ ਨੂੰ ਦਿੱਲੀ ਲੈ ਕੇ ਉਹਨਾਂ ਨੇ ਮੰਤਰੀ ਬਣਾਇਆ, ਉਹ ਤੋਂ ਬਾਅਦ ਵੀ ਜਾਖੜ ਹੋਰਾਂ ਨੂੰ ਝਟਕਾ ਲੱਗਿਆ।
ਜੀ
ਇਹ ਇਸ ਲਈ ਮੰਨਿਆ ਜਾਂਦਾ ਸੀ ਕਿ ਦੂਰ ਹੋਣ ਦਾ ਕਾਰਨ ਇਹ ਵੀ ਆ ਕਿ ਧਰਤੀ ਤੇ ਕੰਮ ਮੇਥੋਂ ਕਰਾਈ ਜਾਂਦੇ ਹੋ ਤੇ ਮੁੱਖ ਮੰਤਰੀ ਦੇ ਚਿਹਰੇ ਬਣਾਉਣ ਉਹਨੂੰ ਫਿਰਦੇ ਹੋ। ਹੁਣ ਸਹੀ ਮਾਇਨੇ 'ਚ ਬੀਜੇਪੀ ਨੇ ਦੋਵਾਂ ਦੇ ਦੋਵਾਂ ਨੂੰ ਲੋਲੀਪੌਪ ਦਿੱਤਾ ਹੋਇਆ ਕਿ ਵੀਹ ਸੌ ਸਤਾਈ ਤੁਸੀਂ ਮੁੱਖ ਮੰਤਰੀ ਦਾ ਚਿਹਰਾ ਹੋ ਸਕਦੇ ਹੋ।
ਜੀ
ਉਹ ਬਿੱਟੂ ਵੀ ਲੱਗਿਆ ਆ Ludhiana ਚੋਣ ਦੇ ਹਵਾਲੇ ਨਾਲ, ਉਹ ਵੀ ਕਾਫੀ ਬਿਆਨ ਦਾਗ ਰਿਹਾ, ਤੇ ਇੱਧਰ ਖੁਦ ਸੁਨੀਲ ਜਾਖੜ ਸਰਗਰਮ ਹੋ ਗਏ।
ਜੀ
ਪਰ ਸੁਨੀਲ ਜਾਖੜ ਹੋਰਾਂ ਜਿਹੜੇ ਮੁੱਦੇ ਖੜਾ ਕਰਦੇ ਆ ਨਾ, ਉਹ ਮੁੱਦਾ ਪੰਜਾਬ ਨਾਲ ਜੋੜਨਾ ਆਉਂਦਾ ਉਹਨਾਂ ਨੂੰ, ਪੰਜਾਬ ਦੇ ਮੀਡੀਆ ਦਾ, ਪੰਜਾਬ ਦੇ ਲੋਕਾਂ ਦਾ ਧਿਆਨ ਖਿੱਚਣਾ ਆਉਂਦਾ, ਇਸ ਮਾਮਲੇ 'ਚ ਮਾਹਰ ਨੇ ਉਹ। ਤਾਂ ਉਹਨਾਂ ਨੇ ਹੁਣ ਜਿਹੜਾ ਮੁੱਦਾ ਪਿਛਲੇ ਦਿਨ ਚੁੱਕਿਆ ਸੀ, ਜਦੋਂ ਹਰਪਾਲ ਚੀਮਾ ਨੇ ਕਿਹਾ ਕਿ ਰਾਜਾ ਵੜਿੰਗ ਨੇ ਕਹਿਤਾ ਜੀ ਕਿ ਇਹ ਪੰਜਾਬ 'ਚ ਫੀਮ ਦੀ ਖੇਤੀ ਹੋਣੀ ਚਾਹੀਦੀ ਆ, ਹਰਪਾਲ ਚੀਮਾ ਨੇ ਕਹਿਤਾ ਕਿ ਜੀ ਇਹ ਤਾਂ ਆਪ ਖਾਂਦੇ ਪੀਂਦੇ ਹੋਣੇ ਜੀ, ਇਹਨਾਂ ਦਾ ਹੈ ਕਰਾ ਲਓ ਜੀ ਟੈਸਟ, ਹੈ ਨਾ, ਡੋਪ ਟੈਸਟ ਹੋਣਾ ਚਾਹੀਦਾ ਇਹਨਾਂ ਦਾ।
ਬਿਲਕੁਲ।
ਉਹ ਰਾਜਾ ਵੜਿੰਗ ਕਹਿੰਦਾ ਵੀ ਸਾਰੀ ਸਰਕਾਰ ਦਾ ਕਰਾ ਲਓ, ਸਾਰੇ ਲੀਡਰਾਂ ਦਾ ਕਰਾ ਲਓ, ਮੈਂ ਵੀ ਤਿਆਰ ਹਾਂ। ਇਸ ਡੋਪ ਟੈਸਟ ਦੀ ਲੜਾਈ ਦੇ ਵਿੱਚ ਸੁਨੀਲ ਜਾਖੜ ਕੁੱਦੇ।
ਜੀ
ਸੁਨੀਲ ਜਾਖੜ ਕਹਿੰਦੇ ਵੀ ਡੋਪ ਟੈਸਟ ਛੱਡੋ, ਮਨੀ ਟਰੋਲ ਟੈਸਟ ਕਰਾਓ, ਆਮਦਨ ਟੈਸਟ ਕਰਾਓ ਕਿ ਜੀ ਆਹ ਢਾਈ ਤਿੰਨ ਸਾਲਾਂ 'ਚ ਇਹੋ ਜਿਹੀ ਕਿਹੜੀ ਗਿੱਦੜ ਸਿੰਗੀ ਮਿਲ ਗਈ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਿ ਸਾਈਕਲਾਂ ਤੋਂ ਗੱਡੀਆਂ ਤੇ ਆ ਗਏ ਹੈ, ਪਿੰਡਾਂ ਵਾਲੇ ਛੋਟੇ ਘਰਾਂ ਤੋਂ ਫਾਰਮ ਹਾਊਸਾਂ ਤੇ ਆ ਗਏ, ਉਹ ਵੀ ਦਸ ਦਸ ਏਕੜ 'ਚ, ਕਿ ਅਮਰਿੰਦਰ ਦਾ ਫਾਰਮ ਹਾਊਸ ਤਾਂ ਚਾਰ ਏਕੜ 'ਚ ਬਣਿਆ ਸੀ, ਇਹਨਾਂ ਦੇ ਦਸ ਦਸ ਏਕੜ 'ਚ ਬਣ ਰਹੇ ਨੇ, ਸੈਂਟਰਲ ਜੇਲ੍ਹ ਜਿੱਡੀ ਜਿਹੜੀਆਂ ਕੰਧਾਂ ਬਣ ਰਹੀਆਂ ਨੇ।
ਜੀ ਜੀ
ਉਹ ਕਹਿੰਦੇ ਵੀ ਗੋਆ 'ਚ ਇਹਨਾਂ ਦੀ ਇਨਵੈਸਟਮੈਂਟ ਹੋ ਰਹੀ ਹੈ, ਘਰ ਵਾਲੀ ਦੇ ਨਾਂ ਤੇ, ਜਵਾਕਾਂ ਦੇ ਨਾਂ ਤੇ, ਕਈਆਂ ਨੇ ਆਪਣੇ ਨਾਂ ਤੇ, ਤੇ ਪੰਜਾਬ ਤਾਂ ਆਸਟ੍ਰੇਲੀਆ ਤੱਕ ਦੀ ਗੱਲਾਂ ਕਰੀ ਜਾਂਦਾ। ਚਲੋ ਉਹ ਤਾਂ ਜਾਖੜ ਤਾਂ ਫਿਰ ਗੋਆ ਤੱਕ ਗਏ ਨੇ, ਪੰਜਾਬ 'ਚ ਚਰਚਾਵਾਂ ਤਾਂ ਆਸਟ੍ਰੇਲੀਆ ਤੱਕ ਦੀਆਂ ਨੇ ਕਿ ਇਹਨਾਂ ਦੀ ਜਾਇਦਾਦ ਤਾਂ ਉੱਥੇ ਵੀ ਬਣ ਗਈਆਂ। ਹੁਣ ਉਹਦੇ ਲਈ ਉਹ ਕਹਿੰਦੇ ਵੀ ਆਮਦਨ ਜਾਂਚ ਕਰੋ। ਮੈਂ ਤਾਂ ਕਹਿੰਦਾ ਜੀ ਸਾਰਿਆਂ ਦੀ ਕਰਾ ਲਓ, ਪਿਛਲੇ ਦਸ ਪੰਦਰਾਂ ਸਾਲ ਵਾਲਿਆਂ ਦੀ ਵੀ ਕਰਾ ਲਓ ਕਿ ਜਦੋਂ ਸੱਤਾ 'ਚ ਆਏ ਸੀ ਤਦ ਕਿੰਨੀ ਸੀ, ਜਦੋਂ ਹਾਰੇ ਜਾਂ ਜਿੱਤੇ ਦੁਬਾਰਾ ਫਿਰ ਕਿੰਨੀ ਹੋ ਗਈ, ਹੁਣ ਵਾਲਿਆਂ ਦੀ ਪਹਿਲਾਂ ਜਦੋਂ ਆਏ ਸੀ ਉਦੋਂ ਕਿੰਨੀ ਸੀ, ਹੁਣ ਕਿੰਨੀ ਆ ਉਹਨਾਂ ਦੇ।
ਜੀ ਜੀ
ਅੱਛਾ, ਕੱਲੀ ਜਾਂਚ ਘਰਦਿਆਂ ਦੀ, ਪਰਿਵਾਰਕ ਜੀਆਂ ਦੀ ਨਹੀਂ, ਨੇੜਲਿਆਂ ਦੀ ਵੀ ਕਰਨੀ ਪੈਂਦੀ ਹੈ। ਕਈ ਵਾਰ ਇੱਥੇ ਰਸੋਈਆਂ ਦੇ ਨਾਂ ਤੇ ਵੀ ਖੱਡਾਂ ਲੈਂਦੇ ਰਹੇ ਨੇ ਸਾਡੇ ਪੰਜਾਬ 'ਚ, ਇਹ ਵੀ ਚਰਚਾ ਰਹੀ ਹੈ। ਸੋ ਇਸ ਲਈ ਜਾਂਚ ਤਾਂ ਬਹੁਤ ਬਰੀਕੀ ਨਾਲ ਹੋਣੀ ਚਾਹੀਦੀ ਹੈ।
ਬਿਲਕੁਲ।
ਔਰ ਮੁੱਖ ਮੰਤਰੀ ਤੋਂ ਲੈ ਕੇ ਮੰਤਰੀ, ਮੰਤਰੀ ਤੋਂ ਲੈ ਕੇ ਐਮ ਐਲ ਏ, ਵਿਰੋਧੀ ਧਿਰ ਦੇ ਮੁਖੀ ਤੋਂ ਲੈ ਕੇ ਉਹਨਾਂ ਦੇ ਮੰਤਰੀ, ਪਾਰਟੀਆਂ ਦੇ ਪ੍ਰਧਾਨ ਹੈ, ਮੈਂ ਕਹਿੰਦਾ ਹਰ ਪੱਧਰ ਤੇ ਜਾਂਚ ਹੋ ਜਾਵੇ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਵੇ।
ਜੀ
ਕਿੱਥੋਂ ਇਹਨਾਂ ਨੂੰ ਕਿਹੜਾ ਦਰਖਤ ਲੱਭ ਜਾਂਦਾ ਜਨਾਬ ਕਿ ਜਿਹੜੀ ਤਨਖਾਹ ਭੱਤਿਆਂ ਨਾਲ ਪਿੰਡ ਘਰ ਨਾ ਪੂਰਾ ਚੱਲੇ ਤੇ ਤੁਸੀਂ ਉਹਨਾਂ ਨਾਲ ਕਹਿੰਦੇ ਹੋ ਕਿ ਲਓ ਜੀ ਅਸੀਂ ਇੰਨੀ ਜਾਇਦਾਦ ਬਣਾ ਲਈ। ਹਰ ਵਾਰ ਕਾਗਜ਼ ਭਰਨ ਲੱਗੇ ਵੱਧ ਜਾਂਦੀ ਹੈ ਕਾਗਜ਼ੀ, ਜੇ ਕਾਗਜ਼ੀ ਵੱਧਦੀ ਹੈ ਤਾਂ ਦੋ ਨੰਬਰੀ ਕਿੰਨੀ ਵੱਧਦੀ ਹੋਣੀ ਇਹਦਾ ਹਿਸਾਬ ਲਾਉਣਾ ਔਖਾ। ਸੋ ਉਹਨਾਂ ਨੇ ਸਵਾਲ ਬੜਾ ਵਾਜਬ ਚੱਕਿਆ ਤੇ ਜਦੋਂ ਚੱਕਿਆ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਤੇ ਉਹਨਾਂ ਨੇ ਕਿਹਾ ਵੀ ਇਹਦੀ ਜਾਂਚ ਕਰਾਓ, ਕਹਿੰਦੇ ਈਡੀ ਤੋਂ ਕਰਾ ਲਓ।
ਜੀ
ਤੇ ਆਮ ਆਦਮੀ ਪਾਰਟੀ ਨੇ ਮੋੜਵਾ ਸਵਾਲ ਕੀਤਾ ਕਿ ਵੀ ਈਡੀ ਈਡੀ ਤਾਂ ਤੁਹਾਡੀ ਘਰ ਦੀ ਹੈ, ਕਿਉਂਕਿ ਪਤਾ ਹੈ ਕਿ ਈਡੀ ਦੀ ਬਾਂਹ ਮਰੋੜਦੀ ਹੈ, ਜਿਵੇਂ ਬੀਜੇਪੀ ਉਵੇਂ ਕੰਮ ਕਰਦੀ ਹੈ। ਜੇ ਉਹ ਨੱਬੇ ਕੇਸ ਸਹੀ ਵੀ ਕਰਦੀ ਹੋਵੇ, ਜਦੋਂ ਕਿ ਹੈ ਉਲਟਾ, ਤਾਂ ਵੀ ਦਸ ਕੇਸ ਗਲਤ ਵੀ ਉਹਨਾਂ ਦੇ ਸਾਰੇ ਐਂ ਲੱਗਦੇ ਨੇ ਕਿ ਬੀਜੇਪੀ ਦੇ ਇਸ਼ਾਰੇ ਤੇ, ਜਦੋਂ ਕਿ ਨੜਿਨਵੇਂ ਪਰਸੈਂਟ ਰਾਜਨੀਤੀ ਤੋਂ ਪ੍ਰੇਰਿਤ ਕੰਮ ਕਰਦੀ ਹੈ ਹੁਣ ਈਡੀ, ਬੀਜੇਪੀ ਦੇ ਇਸ਼ਾਰੇ ਤੇ ਟੂਲ ਬਣ ਕੇ ਕੰਮ ਕਰਦੀ ਹੈ।
ਜੀ ਜੀ
ਇਸ ਲਈ ਆਮ ਆਦਮੀ ਪਾਰਟੀ ਨੇ ਕਿਹਾ ਵੀ ਈਡੀ ਦੇ ਮੰਗ ਕਰਕੇ ਤਾਂ ਤੁਸੀਂ ਜਾਣ ਕੇ ਝੂਠਾ ਦੋਸ਼ ਲਾਉਂਦੇ ਹੋ। ਫਿਰ ਅੱਜ ਉਹਨਾਂ ਨੇ ਚਿੱਠੀ ਲਿਖੀ ਮੁੱਖ ਮੰਤਰੀ ਨੂੰ ਕਿ ਮੁੱਖ ਮੰਤਰੀ ਸਾਹਿਬ ਲਓ ਮੈਂ ਈਡੀ ਨੂੰ ਵੀ ਬਾਹਰ ਰੱਖਦਾ, ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਾ ਲਓ ਤੇ ਕਮੇਟੀ ਬਣਾ ਕੇ ਸਭ ਦੀ ਜਾਂਚ ਕਰਾ ਲਓ, ਘਰੋਂ ਜਾਂਚ, ਮਨੀ ਟਰੋਲ ਕਰਾਓ, ਆਮਦਨ ਦੀ ਜਾਂਚ।
ਜੀ
ਤੇ ਹੁਣ ਸ਼ਾਇਦ ਮੁੱਖ ਮੰਤਰੀ ਸਾਹਿਬ ਚੁੱਪ ਨੇ।
ਜੀ ਦੀਪਕ ਜੀ, ਅਗਲੀ ਤੇ ਅੰਤਿਮ ਖਬਰ ਦੀ ਗੱਲ ਕਰੀਏ ਤਾਂ ਸਮਾਜਿਕ ਮਿਆਰਾਂ ਨੂੰ ਲੈ ਕੇ ਇਹ ਵੱਡੀ ਖਬਰ ਹੈ, ਅੱਜ ਸਾਰਾ ਦਿਨ ਚੱਲਦੀ ਰਹੀ ਹੈ। ਅਗਰ ਰਾਜਨੀਤਿਕ ਖਬਰਾਂ ਨੂੰ ਇੱਕ ਪਾਸੇ ਕਰ ਦਈਏ, ਸੋਸ਼ਲ ਮੀਡੀਆ ਇਨਫਲੂਐਂਸਰ ਹੈ ਦੀਪਿਕਾ ਲੁਥਰਾ, ਉਸ ਨੂੰ ਸਿਕਿਉਰਿਟੀ ਦੀਆਂ ਗੱਲਾਂ ਚੱਲ ਰਹੀਆਂ ਸੀ, ਫਿਰ ਤਿੰਨ ਜਣਿਆਂ ਦੀ ਸਿਕਿਉਰਿਟੀ ਉਹਨਾਂ ਨੂੰ ਦੇ ਵੀ ਦਿੱਤੀ ਗਈ, ਫਿਰ ਹੋਰ ਖਬਰਾਂ ਆਈਆਂ ਕਿ ਉਹਨਾਂ ਨੂੰ ਦੁਬਾਰਾ ਤੋਂ ਧਮਕੀਆਂ ਆ ਰਹੀਆਂ ਨੇ ਔਰ ਅੰਮ੍ਰਿਤਪਾਲ ਮਹਿਰੋਂ ਬਾਰੇ ਖਬਰ ਆ ਰਹੀ ਹੈ ਕਿ ਉਹ ਆਤਮ ਸਮਰਪਣ ਕਰਨ ਲਈ ਤਿਆਰ ਨੇ।
ਹਾਂ ਬਿਲਕੁਲ ਜੀ, ਇਹ ਉਸ ਦਿਨ ਦੀ ਉਹ ਕਿਹੜੀ ਕੋਈ ਸੋਸ਼ਲ ਮੀਡੀਆ ਤੇ ਪਤਾ ਨਹੀਂ ਉਹਨੂੰ ਭਾਬੀ ਕਹਿੰਦੇ ਕੀ ਕਹਿੰਦੇ, ਉਹਦੇ ਕਤਲ ਤੋਂ ਬਾਅਦ ਖਾਸਾ ਮਾਮਲਾ ਭਖਿਆ ਤੇ ਹੁਣ ਮਹਿਰੂ ਹੋਰਾਂ ਨੇ ਕਹਿੰਦੇ ਵਕੀਲ ਘੁੰਮਣ ਹੋਰੀ ਵਕੀਲ ਹੋਰੀ ਮੰਨ ਗਏ ਨੇ ਉਹਨਾਂ ਲਈ ਕੇਸ ਲੜਨ ਲਈ ਤੇ ਉਹ ਆਤਮ ਸਮਰਪਣ ਨੂੰ ਤਿਆਰ ਨੇ, ਹੈ ਨਾ।
ਜੀ ਜੀ
ਤੇ ਇੱਧਰ ਮਤਲਬ ਹੋਰ ਜਿਹੜੀਆਂ ਧਿਰਾਂ ਨੇ ਉਹ ਕਹਿੰਦੀਆਂ ਸਾਨੂੰ ਧਮਕੀਆਂ ਆ ਰਹੀਆਂ ਨੇ, ਹੈ ਨਾ, ਸਾਨੂੰ ਸੁਰੱਖਿਆ ਦਿੱਤੀ ਜਾਵੇ। ਸਵਾਲ ਤਾਂ ਇਹ ਹੈ ਕਿ ਇੱਕ ਤਾਂ ਅਸੀਂ ਸੋਸ਼ਲ ਮੀਡੀਆ ਤੇ ਜਾਣ ਲੱਗੇ ਹਾਂ, ਅਸੀਂ ਕੋਈ ਆਪਣਾ ਫਰਜ਼, ਨੈਤਿਕ ਜ਼ਿੰਮੇਵਾਰੀ ਕੁਛ ਨਹੀਂ ਸਮਝਦੇ। ਅਸੀਂ ਸਿਰਫ ਪੈਸੇ ਨੂੰ ਹੀ ਜ਼ਿੰਦਗੀ ਸਮਝਦੇ ਹਾਂ, ਨੋਟ ਕਮਾਉਣ ਨੂੰ ਹੀ ਜ਼ਿੰਦਗੀ ਸਮਝਦੇ ਹਾਂ, ਮਸ਼ਹੂਰੀ ਨੂੰ ਹੀ ਜ਼ਿੰਦਗੀ ਸਮਝਦੇ ਹਾਂ।
ਬਿਲਕੁਲ।
ਮਤਲਬ ਜਿਹੜੇ ਬੰਦੇ ਅਜਿਹਾ ਕੁਛ ਕਰਦੇ ਹੋਣੇ, ਜਿਹੜੇ ਵੀ ਮਤਲਬ ਹਲਕੇ ਪੱਧਰ ਦੀ, ਦੋਹਰੇ ਪੱਧਰ ਦੀ ਬੇਮਿਆਰੀ, ਹੈ ਨਾ, ਮੈਂ ਕਹਿੰਦਾ ਇਕੱਲੇ ਪੰਜਾਬ 'ਚ ਨਹੀਂ, ਜਿਹੜੇ ਵੀ ਸੂਬੇ, ਜਿਹੜੇ ਵੀ ਮੁਲਕ 'ਚ ਕਿਤੇ ਵੀ ਕੋਈ ਇਹੋ ਜਿਹੇ ਲੋਕ ਕਰਦੇ ਨੇ, ਕੀ ਉਹਨਾਂ ਦਾ ਕੋਈ ਸਾਕ ਸੰਬੰਧੀ, ਕੋਈ ਰਿਸ਼ਤੇਦਾਰ, ਕੋਈ ਪਰਿਵਾਰਕ, ਕੋਈ ਨੇੜੇ ਦੂਰ ਦਾ ਮਿੱਤਰ ਸੱਜਣ, ਕੋਈ ਪਿੰਡ ਵਾਲਾ ਵਾਸੀ, ਕੋਈ ਟੋਕਣ ਸੋਕਣ ਰੋਕਣ ਵਾਲਾ ਕੋਈ ਵੀ ਨਹੀਂ ਹੁੰਦਾ, ਕੋਈ ਸਮਝਾਉਣ ਬੁਝਾਉਣ ਵਾਲਾ ਨਹੀਂ ਹੁੰਦਾ।
ਜੀ ਜੀ
ਜਾਂ ਆਪਾਂ ਨੇ ਤੈਅ ਕਰ ਛੱਡ ਆਪਾਂ ਕੀ ਲੈਣਾ, ਤੇ ਜੇ ਇਹ ਲੈ ਲਿਆ, ਫਿਰ ਅਜਿਹੀਆਂ ਘਟਨਾਵਾਂ ਜਦੋਂ ਵਾਪਰਦੀਆਂ ਨੇ, ਜੇ ਕਤਲ ਹੋਇਆ ਹੈ ਨਾ, ਤਾਂ ਇਹਦਾ ਮਤਲਬ ਇਹ ਸਿਸਟਮ ਦਾ ਵੀ ਫੇਲੀਅਰ ਹੈ, ਇਹ ਸਰਕਾਰਾਂ ਦਾ ਵੀ ਫੇਲੀਅਰ ਹੈ ਕਿ ਵੀ ਜੇ ਤੁਸੀਂ ਆਜ਼ਾਦੀ ਦੀਆਂ ਗੱਲਾਂ ਕਰਦੇ ਹੋ, ਫਿਰ ਅਗਲਾ ਅਗਲਾ ਕਹਿੰਦਾ ਜੋ ਸਵਾਹ ਆਉਣੀ ਆ ਡਾਹਵੇ, ਫਿਰ ਆਪਾਂ ਕੌਣ ਹੁੰਦੇ ਹਾਂ ਉਹ 'ਚ ਉਹ ਕਰਨ ਵਾਲੇ?
ਜੀ ਜੀ
ਸੋ ਇੱਥੇ ਫਿਰ ਇਹ ਕਾਨੂੰਨੀ ਤੌਰ ਤੇ ਵੀ ਦੇਖਣ ਵਾਲੀ ਗੱਲ ਹੈ।
ਜੀ
ਤੇ ਜੇ ਇੰਜ ਸਜ਼ਾ ਦੇਣ ਤੇ ਆਉਣਾ, ਇਹੀ ਤਰੀਕਾ ਸਜ਼ਾ ਦਾ, ਫਿਰ ਤਾਂ ਬਈ ਦੁਨੀਆ 'ਚ ਪਤਾ ਨਹੀਂ ਕਿੰਨੇ ਕੁ ਮਾਰਨੇ ਪੈਣਗੇ। ਫਿਰ ਇਹ ਤਰੀਕਾ ਕਰਕੇ ਫਿਰ ਆਪਾਂ ਨੂੰ ਅਦਾਲਤਾਂ ਦੀ, ਤੰਤਰ ਦੀ, ਸਰਕਾਰਾਂ ਦੀ, ਪੁਲਿਸ ਦੀ ਕੀ ਲੋੜ ਰਹੇਗੀ? ਸੋ ਮੈਨੂੰ ਲੱਗਦਾ ਸਾਰੀਆਂ ਧਿਰਾਂ ਨੂੰ ਮੰਥਨ ਦੀ ਲੋੜ ਹੈ ਕਿ ਅਸੀਂ ਆਪਣੇ ਸਮਾਜ ਨੂੰ ਚੰਗਾ ਸਮਾਜ ਕਿਵੇਂ ਬਣਾਉਣਾ ਹੈ, ਉਹਦੇ ਤੇ ਗੌਰ ਕਰਨ ਦੀ ਲੋੜ ਹੈ।
ਜੀ ਜੀ ਦੀਪਕ ਜੀ, ਇਹਨਾਂ ਤਮਾਮ ਖਬਰਾਂ ਉੱਪਰ ਚਰਚਾ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ, ਧੰਨਵਾਦ।